ਮੂੰਹ ਚੋਂ ਕੱਢ ਕੇ ਕਹਿ ਦੇ, ਜਕਾਰਾ ਲਾ ਦੇ ਸ਼ਿਮਲੇ ਵਾਲੇ ਸਾਰੇ ਟੱਬਰ ਦੇ ਵਿੱਚ।
ਜੈ
ਮਾਲਵੇ ਦੇ ਵਿੱਚ ਕਦੀ ਕੋਈ ਸ਼ਿਮਲੇ ਨਹੀਂ ਗਿਆ ਹੋਣਾ। ਮਲਵਈ ਤੈਨੂੰ ਲੈ ਕੇ ਚੱਲੇ ਆ।
ਕੀ ਗੱਲ, ਸ਼ਿਮਲਾ ਅਸੀਂ ਦੇਖ ਲਈਦਾ ਸੁਪਨੇ ਚ।
ਠੀਕ ਆ, ਇੱਕ ਵਾਰੀ ਜਕਾਰਾ ਓਏ ਸ਼ਿਮਲੇ ਵਾਲੇ ਬਾਬਿਆਂ ਦਾ।
ਬੋਲ ਸੱਚੇ ਲਿਜਾਣ ਵਾਲੇ ਗੋਪੀ ਦਾ ਭਲਾ ਹੋਵੇ।
ਜੈ। ਗੋਪੀ ਲਿਜਾਣ ਵਾਲੇ।
ਇਹਦੇ ਵਿੱਚ ਕੋਲ ਲਿਆਈ ਵੀ ਹੈਗੀ ਆ।
ਆਹੋ।
ਆਪਾਂ ਚੌਂਕੀ ਵੀ ਲਾਉਣੀ ਆ ਰਾਹ 'ਚ।
ਲਾ ਲਓ, ਕੀ ਗੱਲ?
ਆ ਮਾੜਾ ਜਿਹਾ ਟੋਲ ਪਲਾਜ਼ਾ ਲੰਘਣ ਦੇ।
ਅੱਛਾ, ਚੌਂਕੀ ਲਾਉਣੀ।
ਪੂਰਾ ਢੋਲਕੀ ਛੇਣੇ ਵਾਲਾ ਪ੍ਰੋਗਰਾਮ ਪੂਰਾ ਕੀਤਾ।
ਮੈਂ ਇਹਨੂੰ ਕਹਿੰਦਾ ਵੀ ਤੈਨੂੰ ਉੱਥੇ ਲਾਇਆ ਹੋਣਾ ਆ ਦੂਏ ਦੇ ਪੁਲ ਦੇ ਥੱਲੇ।
ਹਾਂ,
ਮੈਂ ਕਿਹਾ ਲੋਕਾਂ ਨੂੰ ਕਹਿਣਾ ਮਾਸੀ ਸਤਿ ਸ੍ਰੀ ਅਕਾਲ, ਇਹ ਕਿੱਥੇ ਅੱਜ ਖਾੜਾ ਲੱਗਣ ਲੱਗਾ ਆ।
ਮਾਸੀ ਦਾ ਕਰਾਓ। ਮਾਸੀ ਆ ਬੋਲ ਆਉਂਦਾ ਤੈਨੂੰ ਇਦਾਂ ਕੱਕਾ ਉਹ ਬੋਲਣਾ ਸ਼ਬਦ?
ਸ਼ਬਦ ਹੋਣ ਦਾ ਸੰਗ ਦਾ ਸੌਖਾ ਆ।
ਨਹੀਂ, ਆਪਾਂ ਸ਼ਿਮਲੇ ਵਾਲੇ ਬਾਬਿਆਂ ਦੇ ਬੋਲਣੇ, ਹੋਰ ਤਾਂ ਨਹੀਂ ਕਿਸੇ ਦੇ ਬੋਲਣ।
ਸ਼ਿਮਲੇ ਚ ਬਾਬਾ ਕਿਹੜਾ ਆ?
ਸ਼ਿਮਲੇ ਵਾਲੇ ਬਾਬੇ, ਸ਼ਿਮਲੇ ਵਾਲੇ ਬਾਬੇ ਸੱਚੀ ਤੇਰੇ ਮੋਢਿਆਂ ਕਰਕੇ ਲੈ ਚੱਲਾ, ਤੇਰੇ ਮੋਢੇ ਅੜ ਜਾਂਦੇ ਆ।
ਹੈ?
ਸ਼ਿਮਲੇ ਵਾਲੇ ਬਾਬਿਆਂ ਤੇ ਲੈ ਜਾਣਾ ਤੈਨੂੰ ਹੁਣ।
ਠੀਕ ਆ, ਲੈ ਚਲੋ।
ਉਹ ਸੋਨੇ ਦੀ ਵੀ ਸੁੱਖ ਸੁੱਖੀ ਸੀਗੀ ਸੋਨੇ ਨੇ।
ਅੱਛਾ, ਕਿਹਦੀ? ਅੱਛਾ, ਸੋਨੇ ਤੇਰੀ ਸੁੱਕੀ ਸੀ।
ਹਾਂ ਆ
ਸੂਈ ਨਹੀਂ ਸੌਖਾ।
ਸੁੱਖ
ਸੁੱਖ ਸੂਈ ਨਹੀਂ ਸੁੱਖੀ ਸੀ।
ਸੁੱਖ।
ਉਹ ਚੀਜ਼ ਆ ਉਧਰਲੇ, ਇਹ ਭੈੜੀਆਂ ਚੀਜ਼ਾਂ ਆ, ਨਸਲਾਂ ਆਸਤਰ ਆ, ਆਸਤਰ ਪੂਰੇ ਇੱਥੇ ਹੀ ਨਹੀਂ ਹੈਗੇ।
ਗਲਤ ਬੋਲਦਾ ਮਾੜਾ ਜੀ।
ਲੈ ਕੋ ਕਹਿੰਦਾ ਪੈਂਦਾ ਜਿਹਦਾ ਸ਼ਿਲਪਾ ਛੜੀ ਪੀਂਦੀ ਹੁੰਦੀ ਆ।
ਸਾਜਨ, ਸਾਜਨ, ਤੂੰ ਇੱਧਰ ਆਪਣਾ, ਤੂੰ ਆਪਣੇ ਮੰਮੀ ਡੈਡੀ ਨੂੰ ਕਹਿ ਕੇ ਇੱਧਰ ਪਾ ਲਵੋ, ਆਪਣਾ ਘਰ ਆ ਜਾਵੋ।
ਆਹੋ, ਉਧਰ ਜਿਹੜੇ ਹੈਗੇ ਆ 2 ਕਿੱਲੇ ਇਹਨਾਂ ਨੂੰ ਆਉਂਦੇ ਉਹ
ਹਾਂ,
ਦਵਾ ਦੋ 3 ਕਿੱਲੇ ਪੈਲੀ ਤੇ ਇੱਕ ਮਕਾਨ ਦਵਾ ਦੋ, ਵੇਚ ਕੇ ਉਧਰੋਂ ਆ ਜਾਂਦੇ।
ਦਵਾ ਦਿੰਨੇ ਆ, ਦਵਾ ਦਿੰਨੇ ਆ।
ਚਲੋ ਜੀ, ਪੱਟ ਦੋ ਮੁੰਡੇ ਨੂੰ। ਕਰਦਾ ਰੇ
ਬਕਾਓ ਜਿਹੜੀ ਮਾੜੀ
ਮਕਾਨ ਨਾ ਤਾਂ ਇੱਕ ਮਿੰਟ ਚ ਪਕਾ ਦਾਂ।
ਆ ਸੋਨਾ ਹੈਗਾ ਡੀਲਰ ਵਧੀਆ
ਬਹਿ ਕੇ ਜਾਂਦੀ ਆ, ਚੀਜ਼ ਲੈ ਨਹੀਂ ਹੁੰਦੀ।
ਮੈਂ ਉਹੀ ਕਹਿੰਦਾ ਵਾ, ਉਧਰ ਵੇਚ ਕੇ ਇੱਧਰ ਲੈ ਲੈਂਦੇ ਆ।
ਉਧਰ ਲੈ ਲੈ, ਸਾਡੇ ਵੱਲ ਬਥੇਰੀ ਮਿਲਦੀ ਆ।
ਤੁਹਾਡੇ ਵੱਲ ਬੈ ਉਧਰ ਚਾਂਗ ਮੋਰੀ ਚ ਲੈ, ਇਹਨਾਂ
ਉਧਰ ਦਾ ਮਾੜਾ ਜਿਹਾ ਬਾਹਲਾ ਹੋਰ ਤਰ੍ਹਾਂ ਆ।
ਆ ਚਾਂਗ ਮੋਰੀ ਆ
ਵੱਲ ਵੀ ਇਹੀ ਹਾਲ ਆ। ਚਾਂਗ ਮੋਰੀ ਆ, ਚਾਂਗ ਮੋਰੀ ਆ।
ਬਹੁਤ। ਕਿ ਚਾਂਗ ਮੋਰੀ ਕਿਉਂ ਆ? ਅਸੀਂ ਕਿਹੜੇ ਫੌਜੀ ਵਿੱਚ ਦੀ ਲੰਘਦੇ ਆ?
ਤੁਸੀਂ ਉਧਰ ਪਹਾੜ, ਤੁਹਾਡੇ ਪਹਾੜੀਏ ਵੱਜਦੇ ਤੁਸੀਂ।
ਉਹ ਕੁੱਤੇ ਦੇ ਸਾਡਾ ਪਹਾੜ ਏਡੀ ਦੂਰ ਆ।
ਨਾ ਨਾ ਉੱਥੇ ਖੜ ਉਧਰ
ਪਹਾੜਾਂ ਤੇ ਤਾਂ ਅੱਜ ਚੱਲੇ ਜਿੱਥੇ ਚੱਲੇ ਉਹ।
ਆ ਚੱਲੇ ਪਹਾੜਾਂ ਦੇ,
ਚੱਲ।
ਇਹ ਕਹਿਣ ਬਾਬੇ ਦੇ ਚੱਲੇ।
ਇਹ ਉਹਦਾ ਮਾਸੀ ਮਾਸੀ ਹੱਲੇ ਨਾ ਢੋਲਕੀ ਵਜਾ, ਸੋਨੇ ਸਰ ਆ ਜਾਂਦੇ ਆ, ਪੌਣਾ ਆਉਂਦੀਆਂ ਇਹਨਾਂ
ਪਾਉਣ ਆ ਜਾਂਦੀ ਸੋਨੇ ਨੂੰ ਹਲੇ ਨਾ ਬਜਾਏ।
ਉਹ ਸੱਚੀ
ਨਾਲ। ਆਹੋ
ਆਹੋ।
ਸੋਨੇ ਸੱਚੀ ਆ ਜਾਂਦੇ ਆ।
ਆਹੋ ਲੈ ਗਈ ਇਹਨਾਂ ਸਰ ਆ ਜਾਂਦੇ ਆ।
ਬਾਬੇ ਐ।
ਮਾਸੀ ਇਦਾਂ ਨਾ ਹੋਵੇ ਕਿ ਹੁਣੇ ਤੂੰ ਬਾਬੇ ਲਈ ਪੁੱਛ ਲਈ।
ਹਾਂ ਨਾ ਹਾਂ।
ਮਾਸੀ ਪੁੱਛ ਲਈ, ਕਮਲ ਭਾਜੀ ਬਾਰੇ ਪਤਾ ਕਰ ਲਈ।
ਕਿੱਦਾਂ ਇਹ ਪੁੱਛਾ ਦਿੰਦਾ ਆਉਂਦੀ ਆ ਪੱਤੋ ਸਰ?
ਇਹਦੇ ਸਰ ਆਉਂਦੇ ਇਹ ਇਹਨਾਂ ਜਗ੍ਹਾ ਘਰੇ। ਆਹੋ, ਹੁਣ ਕਹਿ ਕੇ ਅਗਲਾ ਕਹਿੰਦਾ ਹੁੰਦਾ ਮੇਰੇ ਸਰ ਜਗ੍ਹਾ ਆਉਂਦੀ ਆ, ਇਹਨਾਂ ਘਰੇ ਜਗ੍ਹਾ ਆ।
ਇਹ ਮੈਂ ਸਾਨੀ ਵੀ ਪੁੱਛ ਤਾਰ ਦਿਓ
ਆਹੋ, ਇਹਨਾਂ ਦੇ ਇਹਦੇ ਸਰ ਜਿਹੜਾ ਦਾਦਾ ਸੀ ਇਹਦਾ, ਉਹ ਜੰਗਲਾਂ 'ਚ ਕਿਤੇ ਭਗਤੀਆਂ ਭੁਗਤੀਆਂ ਕਰਦਾ ਹੁੰਦਾ ਸੀ।
ਮੇਰੇ। ਹਾਂ, ਅੱਛਾ,
ਇਹਦਾ ਸਾਰਾ ਪਿੰਡ ਇਹਨਾਂ ਦੇ ਪੈਰੀ ਪੈਂਦਾ ਆ ਜਦੋਂ ਜਾਂਦਾ ਆ।
ਸੱਚੀ ਮੇਰੇ ਵੀ ਕਮਲੇ ਨਾ ਦੁਆ ਕਰ ਲਈ, ਮੇਰਾ ਕਮਲਾ,
ਆ ਮਾੜਾ ਜਿਹਾ ਸੋਨੇ ਆਪਾਂ ਪਤਾ ਕਰਨਾ ਕਮਲ ਭਾਜੀ ਕਦੋਂ ਪੱਕਾ ਹੋਵੇ। ਠੀਕ ਹੈ,
ਹੋਰ ਮੇਰਾ ਕਮਲਾ ਪੱਕਾ ਹੋ ਜਾਵੇ।
ਉਹੀ ਤਾਂ ਗੱਲ ਆ।
ਹੋਰ ਮੇਰੇ ਪੋਤੀਆਂ
ਬਾ ਇਹ ਬਾ ਇੰਨਾ ਆ ਕਿ ਜੇ ਸੁੱਖ ਸੁੱਖ ਲਈ ਤੇ ਫੇਰ ਮਾੜਾ ਮੋਟਾ ਸੇਵਾ ਪਾਣੀ ਕਰਨਾ ਪੈਂਦਾ।
ਸੇਵਾ ਪਾਣੀ ਕਰ ਦੇਵਾਂਗੇ।
ਹਾਂ।
ਜਿੰਨੇ ਬੰਦੇ ਨਾਲ ਚੱਲੇ ਆ, ਇੰਨੇ ਬੰਦੇ ਲਿਜਾਣੇ ਪੈਣੇ ਆ ਫੇਰ ਤੈਨੂੰ।
ਸਾਰੇ ਸਾਰੇ ਸਾਰੇ।
ਸ਼ਿਮਲੇ ਵਾਲੇ ਬਾਬਿਆਂ ਦੇ। ਪੱਕੀ ਗੱਲ ਆ?
ਪੱਕੀ।
ਕੋ ਇਹ ਨਾ ਹੋਵੇ ਤੁਸੀਂ 25 ਮਿੰਟ।
ਜਿੱਦਾਂ ਮੇਰਾ ਕਮਲਾ ਪੱਕਾ ਹੋ ਗਿਆ ਨਾ, ਉਦੋਂ ਦੱਸ।
ਸ਼ਿਮਲੇ ਵਾਲੇ ਬਾਬਿਆਂ ਦੇ ਗੱਡੀ ਲੈ ਕੇ ਜਾਣੀ ਤੂੰ ਕਹ ਮੈਂ।
ਠੀਕ ਹੈ, ਗੱਡੀ
ਸੁੱਖ ਸੁੱਖ ਲਾ ਹੱਥ ਜੋੜ ਕੇ ਸੋਨੇ ਮੋਰੇ ਤੂੰ ਕਹ।
ਸੋਨੇ, ਮੇਰਾ ਮੁੰਡਾ ਪੱਕਾ ਹੋ ਗਿਆ, ਮੈਂ ਤੁਹਾਨੂੰ ਸ਼ਿਮਲੇ ਲਿਜਾਊਂ।
ਸੋਨੇ ਬਾਬਾ ਜੀ।
ਸ਼ਿਮਲੇ ਵਾਲੇ ਬਾਬਿਆਂ ਦੇ ਕਹਿ।
ਸ਼ਿਮਲੇ ਵਾਲੇ ਬਾਬਿਆਂ ਦੇ ਲਿਜਾਊਂਗੀ।
ਹਾਂ ਉਹ
ਆ ਦੇਖੀ, ਸੱਪ ਅੰਗ ਨਾ ਐ ਕਰ।
ਸੋਨੇ ਨੂੰ ਆ ਗਏ ਬਾਬੇ।
ਸੋਨੇ ਆ ਸੱਚੀ ਆ ਜਾਂਦੇ ਮਾਸੀ, ਜਦੋਂ ਢੋਲਕੀਆਂ ਛਾਣੀਆਂ ਚਲਾਉਣੇ ਆ ਨਾ, ਦੇਖੀ ਆਉਂਦੇ 25 ਮਿੰਟ ਹੀ ਇਹਦੇ।
ਹਾਂ, ਦੇਖੀ ਕਿਤੇ ਸਾਨੂੰ ਬਚਾ ਲਈ।
ਦਾ ਇਹ ਕਿੱਦਾਂ ਨਹੀਂ ਸੁੱਟੀ ਦੀ ਲੈ ਸਾਲੇ ਨੇ ਤਾਕੀ ਖੋਲੀ ਹਾਈਵੇ ਤੇ ਬੋਤੇ ਸਾਡੀ ਉਹੀ ਬੈਕਵਰਡ ਏਰੀਆ।
ਬਾਬਾ ਲਾ ਲਿਆ, ਕੁਛ ਨਹੀਂ ਹੁੰਦਾ।
ਉੱਥੇ ਏਦਾਂ ਨਹੀਂ ਜਦੋਂ
ਇਹ ਐਸਾ ਜੇ
ਏਦਾਂ ਨਹੀਂ ਕਰੀਦਾ ਹੁੰਦਾ। ਉਹ ਦੇ ਅਗਲਾ ਔਖਾ ਔਖਾ ਦੇਖਦਾ ਸੀ।
ਉਹ ਦੇਖੀ ਜਾਣ ਦੇ ਔਖਾ ਇਹਨੂੰ।
ਲੈ ਅਗਲਾ ਚਪੇੜਾ ਛੱਡਣ ਲੱਗ ਪੈਂਦਾ, ਮੈਂ ਤਾਂ ਦੌੜ ਜਾਣਾ।
ਖਾਲੀ ਤੂੰ ਦੌੜ, ਮੈਂ ਸਾਜਨ ਦੇ ਨਾਲ ਆ।
ਲੈ ਮਾਸੀ ਤੂੰ ਸਾਜਨ ਦੇ ਨਾਲ ਨਾ ਖੜ, ਉਹਦੇ ਤਾਂ ਉਹਦੇ ਘਰ ਦੇ ਨਹੀਂ ਨਾਲ ਖੜਦੇ।
ਕੀ ਗੱਲ ਓਏ?
ਉਹ ਚੱਲ, ਉਹ ਉਹਨਾਂ ਐਵੇਂ ਕਿਸੇ ਨੂੰ ਕੁਝ ਕਹਿ।
ਉਹਦੀ ਮੰਮੀ ਤਾਂ ਅੱਗੇ ਕਹਿੰਦੀ ਆ ਐਵੇਂ ਤੈਨੂੰ ਫੋਨ ਆ ਗਿਆ, ਉਹ ਕਹਿੰਦੇ ਸ਼ੁਕਰ ਆ ਇਹ ਗਿਆ ਅੰਨ ਦਾ ਬੈਰ ਚਿਪਸਾਂ ਦਾ ਬੈਰੀ।
ਤਿੰਨ ਫੋਨ ਆ ਗਏ ਸਵੇਰ ਦੇ। ਆ ਵੇਖ ਲਾ। ਬੱਸ ਕਰ।
ਮਿੰਟ ਕੁ ਬਾਅਦ ਉਹ ਕਹਿ ਦਿੰਦਾ।
ਵੀ ਲੈ ਕੇ ਆਂਦੇ ਸੀ ਨਾਲ ਚਿਪਸ।
ਹਾਂ, ਮੇਰੀ ਗੱਲ ਸੁਣ, ਕਰ ਤਾਂ ਆ ਬਾਬਾ ਜੀ ਆ ਗਏ ਨੀ ਕਿਤੇ ਹਾਸਾ ਪੈਂਦਾ ਕਿਤੇ ਹੱਥ
ਲੈ ਦੇ ਸੋਨੇ ਨੂੰ ਢੋਲਕੀ, ਲੈ ਵੇ ਸੋਨੇ ਕਰਦੇ ਸਿਸਟਮ।
ਓ ਮਾਈ ਗॉड,
ਸੋਨੇ ਲੈ ਲਾ ਚੇਤਰ ਚਿਮਟਾ ਵੀ ਦੇ ਦੇ।
ਬਚ ਲੱਗੀਆਂ ਆ।
ਸ਼ਿਮਲੇ ਵਾਲੇ ਬਾਬਿਆਂ ਦੀ ਜੈ ਹੋ।
ਪਤਾ ਹੀ ਨਾ।
ਸਦਾ ਬਹਾਰ ਸ਼ਿਮਲੇ ਦੇ ਵਿੱਚ ਠੰਡ ਚੱਲਦੀ ਹੋਵੇ ਪਰਮਾਤਮਾ, ਸ਼ਿਮਲੇ ਦੇ ਵਿੱਚ ਠੰਡ ਚੱਲਦੀ ਹੋਵੇ। ਉਹ ਗੁੱਡੀ ਹਰੇਕ ਸਾਲ ਗੱਡੀ ਲਿਆਵੇ, ਗੁੱਡੀ ਹਰੇਕ ਸਾਲ ਗੱਡੀ ਲਿਆਵੇ, ਲਿਆਵੇ ਪੂਰੀ ਸੰਗਤ ਦੇ ਨਾਲ, ਕਮਲੇ ਦਾ ਪੱਕਾ ਹੋਵੇ ਪੱਕਾ।
ਨਿਕਲਣੀ ਬਾਹਰ ਪਵੇ ਢੱਡੇ ਵਧਾਈ ਲੈਣ।
ਕਮਲਿਆਂ ਨੂੰ ਨਾ ਲਿਆਵੇ ਬਾਬਾ ਜੀ, ਕਮਲਿਆਂ ਨੂੰ।
ਉਹ ਕਮਲਿਆਂ ਕਮਲਿਆਂ ਨੂੰ ਨਹੀਂ ਕਹਿੰਦਾ ਹੁੰਦਾ, ਕਮਲਾ ਨਹੀਂ ਕਹਿੰਦਾ ਹੁੰਦਾ, ਕਮਲ ਕਹਿ, ਕਮਲਾ ਜੋ ਕਮਲਾ ਆ ਉਹ, ਰੋਵੇ ਆ, ਕਮਲਾ ਨਹੀਂ
ਕਮਲੇ ਦੇ ਨਾਲ ਨਹੀਂ ਆਵੇ। ਮੇਰਾ ਕਮਲਾ, ਮੇਰਾ ਕਮਲਾ,
ਥੱਲੇ
ਕਹਿਣਾ।
ਮੈਂ ਪਹਿਲਾਂ ਤੋਂ ਕਮਲਾ ਸਾਦੀ ਆ ਨਾ।
ਖੋਲ ਲਾ।
ਸ਼ਾਬਾਸ਼, ਜੈ ਕਰਾ ਸ਼ਿਮਲੇ ਵਾਲੇ ਬਾਬਿਆਂ ਦਾ
ਬੋਲ ਸੱਚੇ ਦਰਬਾਰ ਕੀ ਜੈ।
ਜੈ,
ਮਾਂ ਕੇ ਲਾਲ ਕੀ,
ਸ਼ਿਮਲੇ ਵਾਲੇ ਬਾਬੇ ਦੀ ਜੈ ਕਹਿ।
ਜੈ,
ਮਾਂ ਕੇ ਪਿਆਰ ਕੀ।
ਜੈ।
ਗਿਆਨ ਨਹੀਂ ਬੋਲਦਾ।
ਕਹਿੰਦੇ ਤੇਰੇ ਮੂੰਹ 'ਚ ਟੂਟੀ ਪਾਈ ਆ, ਬੋਲ ਯਾਰ। ਇਹ ਤੁਸੀਂ ਕਹਿ ਦਿੰਦੇ ਕਹਿੰਦੇ ਆ। ਚੱਕ ਓਏ
ਬਸ। ਹਾਂ, ਆ ਵੇ ਸੱਪ ਦੇਖੀ ਇਧਰ।
ਮਾਸੀ ਗਾ ਲਾ ਸੁਰਲਾ ਸੁਰ ਅੰਦਰੋਂ ਛੇੜ ਕਰਾਵਾਂਗੇ।
ਲੈ ਸੁਰ ਲਾਉਣ ਲੱਗਾ ਸੁਰ।
ਮਾਸੀ ਨੂੰ ਤਾਂ ਗਾਣਾ ਬਹੁਤ ਵਧੀਆ ਆਉਂਦਾ।
ਸੋਨੇ ਸਰ ਆ ਜਾਂਦੇ ਆ।
ਗਾਣਾ ਬਹੁਤ ਵਧੀਆ ਆਉਂਦਾ ਮਾਸੀ ਨੂੰ।
ਮਾਸੀ ਨੂੰ ਕਿਹੜਾ ਆਉਂਦਾ
ਆ ਫੋਨ ਨਾ ਪਟਾਕੀਆਂ ਮਾਰੀ ਜਾਂਦਾ।
ਕਿਹੜਾ?
ਸੁਣਾ, ਜਿਹੜਾ ਤੈਨੂੰ ਗਾਣਾ ਆਉਂਦਾ
ਮੈਨੂੰ ਕਿਹੜਾ ਮੈਨੂੰ ਆਉਂਦਾ ਨਹੀਂ।
ਕੋਈ ਸ਼ਾਬ ਦੇ ਆ ਪੱਦ ਮਾਰਤਾ। ਚੱਲਣ ਦੇ ਸੌ ਲੱਗੇ ਮੇਰਾ ਪਤਾ ਤਾਂ ਮੁਸ਼ਕਿਲ ਨਹੀਂ ਇਹ।
ਗੋਪੀ ਨੇ ਮਾਰਿਆ। ਮੈਂ ਵੀ ਨਹੀਂ ਮਾਰਿਆ, ਸੌਂ ਲੱਗੇ।
ਇਹ ਕੜੇ ਯਾਰ ਕੰਮ ਕਰਤਾ ਯਾਰ ਸੋਲੇ ਖੋਲ।
Open the windows, open the window.
ਉਹ ਸਾਜਨ ਲੈ, ਸਾਜਨ ਲੈ, ਸਾਜਨ, ਸਾਜਨ, ਓਏ ਸਾਜਨ,
ਉਹ ਸੌਣ ਲੱਗੇ ਮੈਨੂੰ ਲੋ ਪੈਂਦੀ ਆ ਪਰੇ ਯਾਰ ਹੱਥ।
ਸਾਜਨ ਨੇ ਮਾਰਿਆ ਕੀ?
ਸੌਣ ਲੱਗੇ,
ਮੈਂ ਨਹੀਂ
ਸਾਜਨ, ਅਸੀਂ ਪਿੱਛੇ ਬੈਠੇ, ਸਾਡੇ ਵੱਲ ਨੂੰ ਆਉਣਾ।
ਸੌਣ ਲੱਗੇ ਮੈਨੂੰ। ਮੈਨੇ ਓਏ ਮਾਰ ਕੇ ਨਾ ਦੂਜਿਆਂ ਦਾ ਲੈਂਦਾ।
ਆ ਚੱਲ ਬਈ, ਜੱਟ ਦੇ ਢੋਲਕੀਆਂ ਛੈਣੇ ਸ਼ਿਮਲੇ ਵਿੱਚ ਜਾਣੇ, ਵਿੱਚ ਜਾਣੇ।
ਸ਼ਿਮਲੇ ਵੱਲ ਚੱਲੇ, ਸ਼ਿਮਲੇ ਵੱਲ ਚੱਲੇ ਮੁੰਡੇ,
ਗੱਡੀ ਕਰਕੇ 4000 ਚ, ਗੱਡੀ ਕਰਕੇ ਚਾ। ਤੁਸੀਂ ਮੇਰੇ ਮਗਰ ਬੋਲਿਓ ਸਾਰੇ ਜਣੇ, ਠੀਕ ਹੈ? ਸੋਲੇ ਬੋਲਣਾ ਵੀ ਆ।
ਓਕੇ ਓਕੇ।
ਚੱਲੇ ਤੁਸੀਂ ਮਗਰ ਬੋਲਣਾ। ਗੱਡੀ 4000 ਚ ਕਰਾ ਕੇ,
ਗੱਡੀ 4000 ਚ ਕਰਾ ਕੇ,
ਕਰਾ ਕੇ ਮੈਂ ਜਾ ਰਹੇ ਹਾਂ ਸ਼ਿਮਲੇ ਚੱਲੇ।
ਹੁੰਦਾ ਤੇ ਸਰਦਾ ਲਾ ਜਾ ਜਨਾ।
ਤਾਂ ਮਿਊਜ਼ਿਕ ਨੇ ਤੇ ਬਹੁਤ ਕਦੇ ਅਕਸੜੀ ਗਏ ਆ।
ਲੈ ਤੂੰ ਸਰਦਾ ਲਾ ਜਾ ਜਨਾ, ਮੈਂ ਤਾਂ ਮਿਊਜ਼ਿਕ
ਕੀ ਖਰਾਬ ਹੁੰਦਾ ਆ
ਚੱਲ ਤੂੰ ਲਾ ਫੇ
ਇਹ?
ਹੁੰਦਾ ਖਰਾਬ।
ਬਹੁਤ ਆ ਨਿਰਵੈਰ ਪੰਨੂ ਆ ਇਹ।
5 5। ਚੱਲ ਬਈ, ਜਕਾਰੇ ਹੀ ਲਾਈ ਜਾਣਾ, ਕੋਈ ਸ਼ਬਦ ਵੀ ਗਾ ਦੋ।
ਆਪਦਾ ਕੰਮ ਸ਼ਾਮ ਮੈਨੂੰ ਆਉਂਦਾ ਨਹੀਂ,
ਤੂੰ ਗਾ ਫੇ ਮਾਸੀ ਇੱਕ, ਤੂੰ ਗਾ ਦੇ, ਬਥੇਰਾ ਗਾਉਂਦੀ ਆ।
ਮੈਂ ਵੀ ਦੇਖਿਆ ਮਾਈਕ ਚ ਗਾਉਂਦੀ।
ਹੁਣ ਨਹੀਂ ਆਉਂਦਾ,
ਮਾਸੀ ਢਿੱਲੀ ਜਿਹੀ ਲੱਗਦੀ ਆ।
ਬਾਈਕ ਚ ਗਾਉਂਦੀ ਮਾਸੀ ਢਿੱਲੀ।
ਤੀਆਂ ਦੇ
ਮਾਸੀ ਦੇ ਇੱਕ ਦੇ ਗੋਲੀ ਇਹ ਵੱਟ ਕੇ ਮਾਸੀ ਦੀਆਂ ਰਗਾਂ ਵੀ ਬਹਿ ਜਾਣ ਜਿਹੜੀਆਂ।
ਅੱਜ
ਮੜਿਆ ਮਾਸੀ ਗਾ।
ਮੈਨੂੰ ਆਉਂਦਾ ਨਹੀਂ।
ਆਉਂਦਾ ਤੈਨੂੰ ਸਾਰਾ ਕੁਝ, ਜੇ ਤੈਨੂੰ ਸੁਣਾਉਣ ਲੱਗ ਪਿਆ ਸੁਣਾ।
ਸੁਣਾ, ਤੂੰ ਕਰ ਲੈ ਸੁਣ, ਤੂੰ ਨਾ
ਸੋਨੇ ਗਾ ਦੇ ਯਾਰ, ਸੋਨੇ ਦਾ ਲਹਿਰ ਆ ਜਾਂਦੀ ਆ।
ਮੇਰੀ ਬਾਜ ਗਲਾ ਨਹੀਂ ਸੈੱਟ ਕਰਦਾ
ਹਾਂ, ਅਸੀਂ ਚੱਲੇ ਹਾਂ ਸ਼ਿਮਲੇ ਵੱਲ।
ਇੱਕ ਤਾਂ ਸਾਰੇ ਪਿੰਡ ਨੂੰ ਦੱਸ ਦੋ ਅਸੀਂ ਕਿੱਥੇ ਚੱਲੇ ਆ।
ਉਹ ਮੇਰਾ ਗਲਾ ਨਹੀਂ ਸਹੀ, ਰਾਤੀ ਪ੍ਰੋਗਰਾਮ ਜ਼ਿਆਦਾ ਲੇਟ ਹੋ ਗਿਆ ਜੀ।
ਚਲੋ, ਗੁਲਾਬੀ ਆਂਖੇ ਤੇਰੀ ਦੇਖੀ, ਸ਼ਰਾਬੀ ਦਿਲ ਇਹ ਮਾਸੀ ਦਾ ਹੋ ਗਿਆ।
ਜੋ ਤੇਰੀ ਦਿਲ ਇਹ ਹੋ ਗਿਆ।
ਏ ਯਾਰੋ ਫੇਰ
ਮੇਰਾ ਬੈਗ ਨਾ ਪਾਰ ਤੋੜ ਦੇਈ।
ਉਹ ਕਿਤੇ ਨਹੀਂ ਮਾਸੀ ਇੰਨਾ ਮਹਿੰਗਾ ਇਹ।
ਕੇ ਜੋ ਮਾਸੀ ਦੇਖੀ
ਜੋ ਤੇਰੀ ਦੇਖੀ ਸ਼ਰਾਬੀ ਦਿਲੀਏ।
ਕਿਹੜਾ ਗਾਈਏ ਯਾਰ ਜਿਹੜਾ ਸਾਲਾ ਪੂਰਾ ਗਾਣਾ ਹੋਵੇ? ਚਲੋ, ਉਹ ਤੈਨੂੰ ਬੈਲੈਂਸ ਪਵਾ ਨਹੀਂ ਸਕਦਾ।
ਉਹ ਕਿਸੋ ਕੀ ਸਾਰ ਲੱਟੀਏ।
ਓਏ ਹੋਏ ਹੋਏ, ਤੇਰੇ ਯਾਰ ਮਾਨੂੰ ਤਾਂ ਨੰਗ ਪੋਣੇ ਦਾ ਚੜ ਗਿਆ ਬੁਖਾਰ ਨੱਟੀਏ।
ਉਹ ਤੇਰੇ ਯਾਰ ਨੂੰ ਤਾਂ ਸ਼ਿਮਲੇ ਦਾ ਚੜ ਗਿਆ ਬੁਖਾਰ ਜੱਟੀਏ।
ਚੜ ਗਿਆ ਬੁਖਾਰ ਨੱਟੀਏ। ਉਹ ਕਦੇ ਮੈਂ ਪੰਜਾਬ, ਕਦੇ ਹਿਮਾਚਲ ਨੀ, ਤੈਨੂੰ ਸ਼ਿਮਲੇ ਦਾ ਪੈ ਗਿਆ ਚਸਕਾ ਨੀ, ਤੈਨੂੰ ਸ਼ਿਮਲੇ ਦਾ ਪੈ ਗਿਆ ਚਸਕਾ
ਕਦੇ ਓਹੋ,
ਬਾਬਾ ਕੀ ਕਰੀ ਜਾਂਦੇ?
ਨੀ।
ਤਾਲੇ ਮੇਰੇ ਨਹੀਂ ਬਣਦਾ ਤੁਹਾਡਾ।
ਉਹ ਤਾਂ ਗੱਲ ਆ ਯਾਰ।
ਉਹ ਤਾਲ ਮੇਲ ਢੋਲਕੀ
ਮਮਾ ਟਕੇ ਹਲੇ ਜਾਂਦੀ ਜਾਂਦੀ ਕੇ ਕੋਲੇ ਆਂਦੀ ਆ।
ਹਾਂ, ਇੱਧਰ ਪਤਾ ਨਹੀਂ ਹੋ ਰਿਹਾ।
ਸੋਲੇ ਆ ਫੜ ਚੈਮਟਾ ਵਾ ਢੋਲਕੀ ਦੇ।
ਖੜਾ ਕਰ ਲੈ ਤੇ ਟੈਂਟ ਏਦਾਂ ਏਦਾਂ ਖੜਾ ਕਰਕੇ ਆਇਆ ਏਦਾਂ ਏਦਾਂ।
ਤੇ ਤੋਂ ਨਹੀਂ ਬਣਨੀ ਜੰਮਦਾ ਕੀ ਇਹ ਮੈਂ ਹੀ ਬਿਆਨ ਸਕਦਾ।
ਫਿਰ ਤੂੰ ਲਾਈਆ ਕੋਈ ਥੋੜ ਲਾਓ, ਕਿਹੜਾ ਗੱਲ ਲਾਈਏ ਯਾਰ?
ਇੰਗਲਿਸ਼ ਗਾ ਦੇ।
ਇੰਗਲਿਸ਼ ਲਾ ਦਈਏ
ਕਿਸੇ ਦੀ ਲੱਤ ਫੜੀ ਜਾਂਦੇ, ਕਿਸੇ ਦੀ
ਬਾਬੇ ਵੀ ਇੰਗਲਿਸ਼ ਗਾ ਦੇ।
ਭਾਬੇ ਨਾਲ ਇੰਗਲਿਸ਼ ਗਾਣਾ ਗਾ ਦੇ।
ਬਾਹ ਫੜੀ ਜਾਂਦੇ ਆ।
ਯਾਰ।
ਹਰਾਮਜ਼ਾਦੇ।
ਇੰਗਲਿਸ਼ ਗਾਣਾ ਕਿਹੜਾ ਗਾਈਏ? ਕੋ ਗਾਓ ਯਾਰ ਕੋਈ ਉਦਾਂ ਨਾ ਗਾਈਏ, ਕਿਹੜਾ ਗਾਈਏ ਯਾਰ?
ਸੱਜਣ ਹੁੰਦੇ ਨਸ਼ਿਆਂ ਵਰਗੇ
ਨਾ
ਆ ਯਾਰ ਗੋਪੀ।
ਫੁੱਲਣੇ ਸੌਖੇ।
ਬੜੇ ਮੁੰਡੇ ਰਾਏ
ਉਹ ਤੂੰ ਭਰਾਵਾ ਪਰਚੀਆਂ ਹੀ ਚੁਗਿਆ ਕਰ ਸਾਡੇ ਨਾਲ, ਤੂੰ ਨਹੀਂ ਅੱਗੇ ਵੱਧ ਸਕਦਾ।
ਜਾ ਯਾਰ।
ਮੈਂ ਕਈ ਵਾਰੀ ਇਹਨੂੰ ਸਟੈਂਡ ਤੇ ਚੜਾਇਆ, ਇੱਕੋ ਕਰਦਾ ਦੇਖਦਾ।
ਭੁੱਲਦੇ ਭੁੱਲਦੇ ਨੂੰ ਵੀ ਤੱਕਣੇ ਨੂੰ ਮਨ ਪਰਵਾਉਂਦਾ ਏ, ਆਪਣਿਆਂ ਹੀ ਕੋਈ ਆਪਣਿਆਂ
ਮੈਂ ਕਿਹਾ ਜਾਣਾ ਕਿੱਧਰ ਨੂੰ, ਤੂੰ ਘੁੰਮਦਾ।
ਲਾ ਯਾਰ, ਕੀ ਕਰੀ ਜਾਂਦਾ ਗੋਪੀ?
ਤੇ ਸ਼ਿਕਵੇ ਲਾਉਂਦਾ ਏ। ਵੇਖੜਾ ਗਾ ਦਈਏ। ਓਏ ਅਸੀਂ ਦੋ ਤੋਂ ਲੱਗੇ ਆ ਇੱਕ
ਨਾ।
ਨਾ।
ਹੋ। ਤੁਸੀਂ ਗਾ ਲਓ ਜਿਹੜਾ ਤੁਸੀਂ ਗਾਣਾ
ਗੱਲ ਸਹੀ ਸੀ, ਸਹੀ ਸੀ ਯਾਰ, ਸਹੀ ਸੀ।
ਆ ਤੁਸੀਂ ਇਹਨੂੰ ਗਾ ਲੈਣ ਦਵਾ।
ਗਾ।
ਉਹ ਸਹੀ ਸੀ ਯਾਰ ਬਸ।
ਨਾ, ਪਹਿਲਾਂ ਵਾਲਾ ਸਹੀ ਸੀ ਜਿਹੜਾ ਕਰਦੇ ਸੀ।
ਚਲੋ ਹਾਂ, ਗਾ ਸੋਹਣਾ ਆ।
ਨਹੀਂ, ਆ ਸਹੀ ਸੀ।
ਅਸੀਂ ਦੋ ਤੋਂ ਹੋਣ ਲੱਗੇ ਆ।
ਓਏ ਹੈ।
ਹੈ ਕੀ?
ਨਾ ਹੱਲੇ
ਇੱਕ ਤੋਂ ਹੋਣ ਲੱਗੇ ਆ, ਅਸੀਂ ਦੋ ਹੋਣ।
ਦੋ।
ਮੋਹਨ ਨਾ
ਰੱਬ ਖੈਰ ਕਰੇ।
ਰੱਬ ਖੈਰ ਕਰੇ।
ਹਾਏ ਮੋਹਨ ਤੇ ਖੈਰ ਕਰੇ।
ਉਹ ਤਾਂ ਹੋਏ ਹੋਈ ਆ ਤੂੰ ਦੋਏ।
ਆ ਸਾਰਾ ਕੁਝ ਵਿਗਾੜਤਾ, ਬਚਿਆ ਕੀ?
ਉਹ ਤਾਂ ਹੁਣ ਹੋਏ ਹੋਈ ਆ।
ਤੂੰ ਹੁਣ ਹੋ ਦੋਏ ਤੁਸੀਂ
ਸਾਡੀ ਵੀ ਆਊਗੀ ਕਦੀ, ਅਸੀਂ ਵੀ ਸ਼ਿਮਲੇ ਜਾਵਾਂਗੇ।
ਹੁਣ ਤੁਸੀਂ ਹੋ।
ਸ਼ਿਮਲੇ ਦਾ ਬਣ ਗਿਆ ਪਲੈਨ ਅੱਜ ਦਾ। ਤਿਆਰੀ ਸੀ ਗਰਾਰੀ ਤੀਰੇ ਤੇਰੇ ਤੇ ਯਾਰ ਦੀ, ਨੀ ਚੌਂਕ ਵਿੱਚ ਰਹਿ ਗਈ ਹੋ ਕੇ ਆ ਜਾ ਸੋਹਣੀਏ। ਉਹ ਇੱਥੋਂ ਸਾਲਿਆ ਮੁੜਦੀ ਸੀ ਆਹ ਤੇ ਗੱਡੀ ਪਿੱਛੋਂ ਆਹ ਤੇ ਸਿੱਧਾ ਹੀ ਉੱਥੇ ਜਾ ਕੇ ਟਾਪੋ ਟਾਪ ਟੱਕਰਨਾ ਏ।
ਘੁੰਮਾ ਦੇ ਲਗਾ ਆ।
ਨਹੀਂ ਆ, ਸਹੀ ਹੈ ਯਾਰ, ਜਾਣਦੇ ਤੂੰ ਸਹੀ ਆ।
ਪਿੱਛੋਂ ਆ ਮੋੜ ਮੋੜਦਾ। ਸੁਣ ਲਾ ਯਾਰ, ਕੋਈ ਲਾ ਸੁਰ ਲਾ ਯਾਰ ਚਲਾਉਣ ਨੂੰ ਇੱਥੇ ਤੁਸੀਂ ਕਿਤੇ ਅਕਸ ਡੀਏ ਆ।
ਉਹ ਮੇਰਾ ਗਲਾ ਨਹੀਂ ਚੱਲਦਾ ਅੱਜ।
ਉਹ ਰਾਤੀ ਯਾਰ ਇਸ਼ੂ ਨਾਲ ਸੀ ਗਲਾ ਦਾ।
ਕਿਤੇ ਢਾਬੇ ਢੂਬੇ ਤੇ ਰੋਕ ਕੇ ਰੋਟੀਆਂ ਖਾ ਲਵੋ। ਮੈਂ ਖਾਧੀ ਨੀ ਨਾ, ਇੱਕੋ ਹੀ ਖਾਧੀ, ਭੁੱਖ ਲੱਗੀ। ਉਹ ਤੇ ਭੁੱਖ ਲੱਗੀ ਆ।
ਮੈਂ ਤੁਰੀ ਜਾਂਦੀ ਨੇ ਇੱਕ ਮਾੜੀ ਜਿਹੀ ਖਾਧੀ, ਉਹ ਦੇਖੋ ਦੇਖਦੇ ਜਾਂਦੇ ਵੀ ਢੋਲਕੀਆਂ ਮਾਰ।
ਢੋਲ ਕੇ ਸ਼ਿਮਲੇ ਵਾਲੇ ਬਾਬਿਆਂ ਦੇ ਚੱਲੇ ਆ। ਗੁੱਡੀ ਕੀ ਖਾਣਾ, ਗੁੱਡੀ ਦਾ ਹੱਸ ਹੱਸ।
ਆ ਪਰਨਾ ਬੰਨੋ ਗਲੇ ਤੇ ਬੰਨੋ।
ਉਹ ਲਿਆ ਯਾਰ ਮੇਰਾ ਪਰਨਾ ਦੋ ਹੁਣੇ ਤੁਹਾਨੂੰ ਕੱਢ ਕੇ ਆ ਪਿੱਛੇ ਪਿਆ ਦੇ, ਇੱਥੇ ਪਿਆ ਪਿੱਛੇ ਪਰਨਾ ਦੋ ਯਾਰ ਮੇਰਾ ਕੱਢ ਕੇ ਹੁਣੇ।
ਆ ਮੇਰਾ ਭਾਈ ਇੱਕ ਉਹਦਾ ਤੇ ਕੀ ਆ, ਮੈਂ ਭਰਾਵਾ ਪਰਨਾ ਬੰਨ ਕੇ ਢੋਲ ਕੇ ਲੈ।
ਲੈ ਦੱਸ, ਪਰਨੇ ਦੀ ਤਾਂ ਗੇਮ ਆ ਸਾਰੀ।
ਦੇਖ ਪੁੱਤ, ਤੂੰ ਲਿਆ ਵੀ ਆ।
ਲੈ ਓਏ ਇਹਦੇ ਥੱਲੇ ਪਿਆ, ਇਹਦੇ ਥੱਲੇ ਟੇਚੀ ਥੱਲੇ ਦੇਖੋ।
ਥੱਲੇ ਲਾ ਦੇ ਬੋਤਲਾਂ ਨੀ ਲੱਭਦੀਆਂ, ਪਰਨਾ ਕਿੱਥੇ ਲਾਣਾ?
ਵੇਚੀਆਂ ਕਿੱਥੇ ਚੱਕ ਹੋਣੀਆਂ।
ਓਏ ਆ ਪਿਆ, ਮੈਂ ਖੁਦ ਦੇਖਿਆ ਪਰਨਾ ਪਿਆ ਥੱਲੇ। ਇਹਦਾ ਕੱਛਾ ਸਾ ਜਾਂਦਾ।
ਓਏ ਮੇਰਾ ਕੱਛਾ ਵਾ ਭਰਾਵਾ।
ਉਹ ਕਿਤੇ ਨੀ ਤੇਰਾ ਕੱਛਾ ਚੱਲਿਆ। ਕੱਛਿਆਂ ਦਾ ਸਾਡੇ ਘਰ ਚ ਰੌਲਾ ਬਹੁਤ ਹੋਆ ਬਈ।
ਇਹ ਵੀ ਹੁਣ ਕੱਛਿਆਂ ਤੇ ਚੱਲ ਗਿਆ।
ਇਹ ਹਲੇ ਪਾਇਆ ਨਹੀਂ, ਆਣ ਲੱਗ ਵਾ।
ਆ ਦੇਖ, ਸੱਚੀ ਸਾਡੇ ਕੱਛਿਆਂ ਦਾ ਬਹੁਤ ਰੌਲਾ।
ਸੱਚੀ ਕੱਚੇ ਬੇਅੰਤੇ
ਉਹ ਲਿਆ ਲਿਆ ਲਿਆ, ਤੇਰੇ ਬੱਸ ਦੀ ਰੂਪ ਨਹੀਂ ਹੱਲੇ। ਆਏ ਓਏ ਲੈ ਵੇ ਬੀਬਾ, ਬਾਬਾ ਨਾਲ ਤੇ ਖੜਿਆ ਮਾਲ ਤੇ ਆਉਣ ਹਲਾਰੇ ਨੀ। ਕੀ ਗੱਲ ਆ,
ਬੋਲੋ ਹੁਣ।
ਜਾਗਦੇ ਆ?
ਮੱਝਾਂ ਕੱਟੇ ਵੇਚਦਾ ਹਾਈ ਚੱਜ ਹੋਇਆ ਆ।
ਹੋਰ ਜ਼ਿੰਦਗੀ ਚ ਕੀ ਆ? ਮੱਝ ਲੈ ਲਈ, ਵੇਚ ਲਈ, ਜੇ ਨਹੀਂ ਸਾਂਭ ਹੁੰਦੀ ਦੇ ਦੋ, ਗੱਲ ਖਤਮ।
ਤੇਰਾ ਯਾਰ ਭਾਰੀ ਡੰਗਰ।
ਲੈ ਕੋਈ ਪਰੀਆਂ ਸਾਰ ਲਾਉਣੇ ਆ ਉੱਪਰੋਂ। ਜਿੱਕਾਰਾ ਬਾਬੇ ਸੁਰਾਂ ਵਾਲਿਆਂ ਦਾ, ਬੋਲ ਸੱਚੇ ਦਰਬਾਰ।
ਮੈਂ ਕਿਹਾ ਲਾ ਲਾ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਚਲੋ
ਲੈ ਬਈ ਗਾਇਕ ਆ ਗਿਆ ਹੁਣ।
ਸੋਨੇ ਕਿਆ ਕਰੇਗਾ ਮੈਨੂੰ?
ਚਲੋ।
ਚੱਲ ਬਈ ਚੱਕ ਦੇ ਫੱਟੇ।
ਆ ਚੱਕ ਦੇ ਫੱਟੇ। ਉਹਨੇ ਚੱਲ।
ਤੇ ਤੂੰ ਵੀ ਕੁਛ ਕਰ।
ਤੇ ਮਗਰ ਮੈਂ ਮਗਰ।
ਘੱਟੋ ਘੱਟ ਨਹੀਂ 30-40 ਹਜ਼ਾਰ ਚ ਮੈਨੂੰ ਸ਼ਿਮਲਾ ਪੈਣਾ।
ਮਗਰ ਕੋਰਸ ਕੋਰਸ ਬੋਲਣਾ ਮਾਸੀ ਨੇ ਮਗਰ ਦੇ ਵਿੱਚ। ਮਾਸੀ ਕੀ ਬੋਲਣਾ ਮਗਰ?
ਹਾਏ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਓਏ
ਮੈਂ ਮਰ ਗਈ।
ਬੋਲੋ ਨਾ ਲੈ, ਇੱਕ ਗਾਣਾ ਗਾ ਸੌ ਲਾ ਕੇ ਬੰਦ ਹੋ ਜਾਂਦੇ ਬਾਬਾ।
ਚੁੰਮਾ ਚੁੰਮਾ ਦੇ ਦੇ
ਲੈ।
ਵਾਹ, ਸਹੀ ਸੀਗਾ ਉਹ ਵਾਲਾ।
ਕਰ ਫਿੱਟੇ ਮੂੰਹ।
ਦੇ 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 ਚੁੰਮਾ ਹੋਏ। ਨਹੀਂ
ਆਜੋ ਬੀਬੀ।
ਅਰੇ
ਆਇਆ, ਇੰਨਾ ਸਮਾਨ ਲੰਗਰ ਚ ਹੁੰਦਾ। ਹਲੇ ਫੜ ਖਾ ਲੈ ਮਾਸੀ, ਕਦੀ ਜ਼ਿੰਦਗੀ ਦੇ ਵਿੱਚ ਕਦੀ ਵੀ ਤੁਸੀਂ ਮੈਕਡੀ ਨਹੀਂ ਖਾ ਕੇ ਦੇਖਿਆ।
ਨਾ ਹਾਂ, ਅਸੀਂ ਤਾਂ ਖਾਧੀ ਨਹੀਂ। ਉਹਦੀ ਕੁੜੀ ਜਦੋਂ ਆਉਂਦੀ ਉਹਦੇ ਉਹਨੂੰ ਲੈ ਕੇ ਜਾਂਦੀ ਆ।
ਲੈ ਤਰਸਦੀ ਰਹਿੰਦੀ ਆ ਸੰਦੀਪ, ਏਦਾਂ ਕਹਿੰਦਾ
ਨਾ ਲੈ ਭੁੱਲੋ ਬਸ ਕਰ ਤੂੰ।
ਮੈਂ ਵੀ ਆ।
ਦੇਖ ਲੈ। ਮਿਲ ਜਾਂਦਾ ਆ, ਕਦੇ ਮੁੱਕ ਚੱਲੇ ਆ ਬਰਗਰ, ਫਰਾਈਆਂ ਵੀ ਆ।
ਸ਼ੇਅਰ ਕਰ ਦੋ ਅੱਗੇ ਅੱਗੇ।
ਆਪਣੇ ਵਰਗਾ।
ਮਾਸੀ ਆਪਣੇ ਯਾਰ ਘਰੇ ਆਪਣੇ ਕਦੇ ਤੁਸੀਂ ਆਪ ਨੂੰ।
ਆ ਬਣਾ ਦੇ। ਮਾਸੀ ਨੇ ਪਾਸੇ ਨਾਲ ਥੋੜੀ ਆ ਬਟ
ਕੋਈ ਨਹੀਂ
ਉਹ ਗੱਲ ਨਹੀਂ ਹੈਗੀ ਮਨੀ,
ਮਾਸੀ, ਆ ਲੈ ਫੜ।
ਆਪਣੇ ਵਾਲੀ ਗੱਲ ਨਹੀਂ ਹੈਗੀ। ਚੱਲ ਮਾਸੀ।
ਜਲੰਧਰ ਕਿੰਨਾ ਸੋਹਣਾ ਹੈ।
ਜਲੰਧਰ ਵਧੀਆ।
ਤੇ ਤੇਰਾ ਕਿਹੜਾ ਆ? ਸਾਰੇ ਸੇਮ ਹੀ ਆ। ਸੇਮ ਕਿਉਂ ਲਏ ਆ?
ਯਾਰ ਕੀ ਏਦਾਂ ਨੀਤ ਜੀ ਖਿਲਾਰੀ ਜਾਂਦਾ।
ਮੈਨੂੰ ਇਹ ਚ ਮੈਚ ਕਰਦੀ ਆ। ਨਹੀਂ, ਗਲਤ ਸੀ।
ਆ ਲਓ।
ਨਹੀਂ ਨਹੀਂ, ਫਿਰ ਤੂੰ
ਉਹ ਆ ਫੜੋ, ਫਰਾਈਆਂ ਫੜੋ।
ਮੱਛੀ ਵਰਗਰ ਆ। ਮੱਛੀ ਆ ਵਿੱਚ, ਮੱਛੀ ਆ।
ਇਹ ਚਿਕਨ ਆ,
ਮੇਰੇ ਕੋਲ ਹੈਗੇ ਆ।
ਇਹ ਚਿਕਨ ਬਰਗਰ ਆ।
ਯਾਰ ਕੱਢ ਲਾ।
ਹਲੋ ਸੋਨੇ ਮੂੰਹ 'ਚ ਦੇਈ ਜਾਂਦਾ ਫੋਨ।
ਨਹੀਂ ਹਾਂ।
ਲੈ ਲਓ ਜੀ, ਘੁੰਮ ਲਓ ਸ਼ਿਮਲਾ। ਲੈ ਲਓ, ਹੋ ਗਿਆ ਕੰਮ ਟਾਈਮ ਨਾਲ।
ਹਾਂ, ਪਤਾ ਨਹੀਂ ਉਹਦਾ ਹੁਣ ਮੜੀ ਨਹੀਂ ਇਹ ਉਹ ਤਾਂ ਨਹੀਂ ਮੈਂ ਕਹਿੰਦਾ, ਮੈਂ ਇਹ ਕਹਿੰਦਾ ਕੋਈ ਚੱਕਰ ਤਾਂ ਨਹੀਂ।
ਕੀ ਵਿਚਾਰ ਵਾ?
ਬਸ ਠੀਕ ਆ, ਫਿਰ ਜਾਣੀ ਹੋ ਜੂ ਸੈੱਟ। ਚੱਲ।
ਘੁੰਮਣਾ ਸ਼ਿਮਲਾ?
ਸ਼ਿਮਲਾ ਕਾਹਦਾ, ਇਹਦਾ ਜੜੀ ਬਹਿ ਗਿਆ ਲੱਗ ਗਿਆ।
ਹੈਂ?
ਅੱਧਾ ਘੰਟਾ ਰੁਕਣਾ ਪੈਣਾ ਉਹਨੂੰ।
ਕਲੱਚ ਪਲੇਟਾਂ ਦਾ ਮੁਸ਼ਕ ਆ, ਮੈਂ ਕਰ ਲਿਆ ਪਤਾ।
ਆਹ
ਅੱਧਾ ਘੰਟਾ ਰੁਕਣਾ।
ਇਹ ਸਾਲੇ ਕਹੀ ਜਾਣ ਪੱਦ ਮਾਰਿਆ, ਪੱਦ ਮਾਰਿਆ।
ਸਾਲਾ ਮੈਂ ਬਾਦਲੇ ਇੱਕ।
ਕਿੱਥੇ? ਮੈਂ ਤਦੇ ਤੁਰ ਕੇ ਹੋਇਆ ਸੀ, ਮੈਨੂੰ ਪਤਾ ਸੀ।
ਮੈਂ ਕਹਿੰਦਾ ਸਮੈਲ ਆਉਂਦੀ ਸੀ ਗੱਡੀ 'ਚ।
ਮਾੜਾ ਜਿਹਾ ਲਿਆ ਕੈਮਰਾ ਜਿਹਾ ਕੋਲ ਨੂੰ।
ਏਦਾਂ ਕੀ ਹੋਊਗਾ ਕੈਮਰੇ ਕੋਲ?
लो फ्रेंड्स, गाड़ी का काम हो गया, क्लच ਪਲੇਟੋਂ का। ਇਦਾਂ ਕਿੱਦਾਂ ਕਹਿੰਦੇ ਹੁੰਦੇ ਆ? ਤੁਸੀਂ ਇਦਾਂ ਕਹਿੰਦੇ ਆ ਨਾ ਕਿ ਇਦਾਂ ਉਹ ਬਲੌਗ ਬਣਾਇਆ, ਇਦਾਂ ਬਲੌਗ ਬਣਾਇਆ ਕਰੀਏ, ਹੈ ਨਾ?
ਕਲੱਚ ਪਲੇਟਾਂ ਨੂੰ ਕਹੀਂ ਕਿੱਦਾਂ ਕਹਿੰਦੇ?
ਤੁਸੀਂ ਇਦਾਂ ਕਹਿੰਦੇ ਆ ਨਾ। लो आए थे हम अभी शिमला, हमारी गाड़ी का काम हो गया क्लच प्लेटों का।
ਕਿੱਦਾਂ ਕਹਿੰਦੇ ਅਸੀਂ? ਉਹ ਕਿੱਧਰ ਚੱਲ ਗਿਆ? ਖੜ ਜਾ ਇੱਕ ਮਿੰਟ
ਗਏ ਹਨਾ ਗੁੱਡੀ ਬਾਹਰ, ਫੇਰ ਬਾਹਰ ਫੇਰ ਆ ਗਈ, ਫੇਰ ਦੇਖ ਲਈ। ਕੁਛ ਨਹੀਂ, ਉਹ ਮੈਂ ਕਰ ਲਿਆ ਪਤਾ, ਮੈਂ ਮਿਸਤਰੀ ਮੇਰੀ ਕਦਰ ਨਹੀਂ।
ਯਾਰ। ਇਹ ਘਰ ਵੀ ਨਹੀਂ ਕਦਰ, ਬਾਹਰ ਵੀ ਨਹੀਂ ਕਦਰ, ਉਹਦੀ ਕਦਰ ਹੈ ਕਿੱਥੇ ਆ?
ਚੱਲ ਇਹ ਕਦਰ ਪਵਾ ਕੇ ਕਰਨਾ ਵੀ ਕੀ ਆ।
ਤੂੰ ਲੈ ਪਈ ਆ ਉਦੋਂ ਦੀ ਇਦਾਂ ਹੀ ਤਾਂ ਕਰੀ ਜਾਂਦਾ ਵਾ, ਹਾਏ ਮੈਂ ਆਉਣਾ ਨਹੀਂ, ਆਉਣਾ ਨਹੀਂ।
ਉਹ ਮੈਂ ਤਾਂ ਕਹਿੰਦਾ ਵਾਪਸ ਚਲੀਏ, ਕੀ ਐ ਸ਼ਿਮਲੇ ਕੋਈ ਜਗ੍ਹਾ ਆ ਜਿਹੜੀ ਆਏ
ਤੂੰ ਉਦੋਂ ਦਾ ਇਦਾਂ ਹੀ ਤਾਂ ਕਰੀ ਜਾਂਦਾ ਆ, ਫਿਰ ਕੁਛ ਤਾਂ ਖਾਣਾ ਹੀ ਸੀ।
ਆ?
ਮੈਨੂੰ ਕੀ ਪਤਾ।
ਤੈਨੂੰ ਸਾਰਾ ਪਤਾ ਤੇ ਸਾਰੇ ਤੇਰੇ ਕਾਰਨਾਮੇ ਆ, ਤੂੰ ਹੀ ਨਿਆਣਿਆਂ ਨੂੰ ਲੈ ਕੇ ਆਈ ਆ ਸ਼ਿਮਲੇ।
ਮਾਸੀ ਆ ਕੀ ਕੀਤਾ?
ਓਏ ਰਾਮਜਾਦਾ, ਮੇਰੀ ਲੱਤ ਦੀ ਨਾੜ ਚੜ ਗਈ, ਮੈਂ ਤਾਂ
ਨਾੜ ਨਹੀਂ ਚੜੀ, ਤੈਨੂੰ ਸਾਰਾ ਪਤਾ।
ਕੀ ਮੈਨੂੰ ਪਤਾ
ਕੀ ਪਤਾ ਤੇਰੇ ਕਰਕੇ ਹੋਇਆ ਜੋ ਹੋਇਆ।
ਕੀ ਹੋਇਆ।
ਤੈਨੂੰ ਚਾਅ ਚੜਿਆ ਸ਼ਿਮਲੇ ਜਾਣ ਦਾ।
ਰਾਮਜਾਦੇ, ਮੈਨੂੰ ਤਾਂ ਤੂੰ ਲੈ ਕੇ ਆਇਆ
ਅਸੀਂ ਕੋਈ ਨਹੀਂ ਲੈ ਕੇ ਆਏ ਹੈਗੇ।
ਸ਼ਿਮਲਾ ਉੱਥੇ।
ਕਿਹੜੀ ਇੱਥੇ ਜਗ੍ਹਾ ਹੈ ਜਿਹੜੀ ਸੁੱਖ ਸੁੱਖਣ ਆਏ ਸੀ, ਮੱਥਾ ਟੇਕਣ ਆਏ ਸੀ।
ਘੁੰਮ ਲਓ ਸ਼ਿਮਲਾ।
ਨਾ ਹੈ ਕੀ ਆ ਸ਼ਿਮਲਾ, ਇਹ ਲਿਆਇਆ ਮੈਨੂੰ
ਦੇਖ ਤਾਂ ਆ ਜਿਹੜੀਆਂ ਬਾਲੀਆਂ ਬਕਾ ਦੇਣੀਆਂ ਤੇਰੀਆਂ, ਮੈਂ ਦੇਖੀ ਜਾਈਆਂ ਇੱਥੇ।
ਬਾਲ ਰਾਮਜਾਦਾ।
ਜਾਦੇ ਸੋਚੀ ਜਾਂਦੇ ਹੋਣੇ ਛੱਡਿਆ ਹੋਣੇ ਛੱਡਿਆ।
ਮਾਸੀ ਆ ਵੀ ਸੋਨੇ ਦੀ ਆ
ਆ ਪਿੱਤਲ ਦੀ
ਹੋਰ ਤੇਰੇ ਕਿਸਾ ਮਾਸੀ ਪਿੱਤਲ ਪਾਈ ਫਿਰਦੀ ਏ। ਅਸੀਂ ਆ ਕੜਾ ਸੋਨੇ ਦਾ ਸੋਹਣਾ ਸੋਹਣਾ ਬੜਾ ਪਾ, ਆਹ ਤਾਂ ਸਾਲਾ ਹਲਕਾ ਹੀ ਆ,
ਅੱਛਾ
ਘੜੀ, ਮੈਨੂੰ ਉਹ ਦੂਜੀ ਲੱਗਦੀ ਮਹਿੰਗੀ ਜੀ,
ਆ ਵੀ ਦੂਜਾ ਹੀ ਆ। ਆਹ ਕਿਹੜਾ ਆ?
ਘੜੀ ਕਿਹੜੀ ਲੱਗਦੀ ਆ?
ਦੂਜੀ ਉਹ ਜਿਹੜੀ ਵਾਵਾ ਮਸ਼ਹੂਰ ਜੀ ਸੀ ਕੁੜੀ ਜਿਹੜੀ।
ਸੋਨੇ ਦਾ, ਸੋਨੇ ਦਾ ਦਿਖਾ।
ਐਵੇਂ ਗੁਰਪ੍ਰੀਤ ਨੇ ਮੈਨੂੰ ਗਿਫਟ ਦਿੱਤਾ ਆ
ਹਾਂ ਮਾਂ ਸ਼ੇਡ
ਆਹਾ
ਬਾਹਰਲੀ।
ਸਾਰਾ ਮਾਈਕਲ ਕੋਰ ਦੀ ਆ, ਓਰੀਜਨਲ ਆ ਮਾਈਕਲ ਕੋਰ ਦੀ ਹੋਣੀ ਆ ਇਹ।
ਕਿਹੜੀ ਆ? ਕਿੰਨੇ ਕੁ ਦੀ ਹੋਣੀ ਆ? ਘੁੰਮ ਜੂ ਸ਼ਿਮਲਾ ਇਹਦੇ ਨਾਲ।
50 ਕੁ ਦੀ, 50,000 ਦੀ ਆ।
ਦੇ ਦਈਏ ਇਹ ਸ਼ਿਮਲਾ
ਦੇ ਦੇ,
ਲੈ ਮਾਸੀ ਮੈਨੂੰ
ਬਾਬਾ
ਦੇ ਦੇ, ਲੈ
ਗਿਫਟ ਕਰ ਦੋ,
ਲਿਆ, ਹੁਣੇ ਕੱਢ ਲੈਨੇ ਆ
ਲੈ।
ਮੇਰਾ ਬਰਥਡੇ ਨੇੜੇ ਆ।
ਮਾਈਕਲ।
ਇਹ ਨਹੀਂ
ਕਨੇੜੀ ਆ ਜਾ ਥੋੜੀ ਵਾੜ
ਤੂੰ ਹੀ ਕਹਿੰਦੀ ਸੀ ਮੈਂ ਜਾ ਕੇ ਗਾਣਾ ਗਾਉਣਾ ਹਿਮਾਚਲ ਵਾਲੀ, ਹਾਏ ਉਹ ਤਿੱਖੀ ਵਾਲੀ।
ਆਇਆ, ਕਨੇੜੀ ਆ ਜਾ।
ਦੇ, ਹਟ ਜਾ,
ਮਾਸੀ ਬਹਿ ਜਾ ਕਨੇੜੀ ਬਹਿ ਜਾ।
ਉਹ ਮੈਂ ਲੈ ਜਾਣਾ, ਉਹ ਜਾ ਹੋ ਜਾਣਾ।
ਮੈਂ ਨਹੀਂ ਜਾਣਾ,
ਉਹ ਫੜਤਾ ਸਹੀ, ਉਹ ਤੂੰ ਫੜਤਾ ਸਹੀ ਆ।
ਮੈਂ ਨਹੀਂ ਜਾਣਾ।
ਫਲੈਸ਼ ਗਈ ਆਪਣੇ ਫੋਨ ਦੀ ਭਾਜੀ,
ਓਏ ਆ ਤੂੰ ਰੀਲ ਬਣਾ ਲਾ।
ਓਏ ਹਟ ਜਾ,
ਫਲੈਸ਼ ਗਈ।
ਉਹ ਆ ਗਿਆ ਹੈ, ਉਹ ਆ ਤਾਂ ਹੈ।
ਓ ਮੈਂ ਤਾਂ ਵਿਆਹ ਨੂੰ ਰਹਿ ਨਹੀਂ ਜਾਣਾ।
ਉਹ ਤਾਂ ਤੂੰ ਕਹਿੰਦੀ ਸੀ ਹਿਮਾਚਲ ਵਾਲੇ ਬਾਬਿਆਂ ਦੇ ਜਾਣਾ ਆ। ਆ ਜਾ, ਉਹ ਤੂੰ ਥੱਲੇ ਨਾ ਜੇ।
ਉਹ ਨਹੀਂ ਆਉਂਦਾ।
ਓ ਮੈਂ ਤਾਂ ਨਹੀਂ ਜਾਣਾ।
ਨਾਲੇ ਤੂੰ ਕਹਿੰਦੀ ਸੀ ਮੈਂ ਹਿਮਾਚਲ ਜਾ ਕੇ, ਉਹ ਪਿੱਛੇ ਟਰੱਕ ਦਾ ਗੋਪੀ,
ਓਏ ਓਏ
ਬੂਹਾ ਦਾ ਅੰਗ ਪੈਰ ਚੱਲ।
ਉਹ ਮਾਸੀ ਦੀ ਜ਼ਿੰਮੇਵਾਰੀ ਆ।
ਲਾ ਦੂੰਗਾ। ਆ ਨਹੀਂ ਭਰਾਵਾ, ਰਹਿਣ ਦੇ ਤੂੰ।
ਉਹ ਕਨੇਡੀ ਆ ਤੂੰ, ਓਏ ਹਿਮਾਚਲ ਨਹੀਂ ਦਿਖਾਉਣਾ ਇਹ ਸ਼ਿਮਲਾ, ਸ਼ਿਮਲੇ ਵਾਲੇ ਬਾਬੇ।
ਆ ਨਹੀਂ ਭੈਣ, ਨਹੀਂ ਨਹੀਂ, ਛੱਡ ਦੂੰਗਾ ਗੋਪੀ ਤੂੰ ਉੱਤੇ ਚੱਲ ਆਏ ਚ। ਅਰੇ ਬਾਬੇ ਬੂਬੇ ਛੱਡ ਦੂੰ ਮੈਂ।
ਓਏ ਚਲਾ ਹੌਲੀ ਹੌਲੀ ਜਕਾਰਾ ਸ਼ਿਮਲੇ ਵਾਲੇ ਬਾਬਿਆਂ ਦਾ।
ਅਰੇ ਹਾਂ ਇੱਧਰ ਇਹ ਬਾਬੇ ਦਾ, ਜੈ ਬਾਬੇ ਦੀ, ਜੈ ਬਾਬੇ ਦੀ, ਸ਼ਿਮਲੇ ਵਾਲੇ ਬਾਬੇ ਦੀ।
ਉਹ ਜੈ ਸ਼ਿਮਲੇ,
ਫਿਰ ਕਿਹੜਾ ਸਾਨੂੰ ਵੀ ਦੱਸਦਾ, ਅਸੀਂ ਤੇਰੇ ਮਗਰ ਲੱਗ ਕੇ ਜੈ ਬਾਬੇ ਦੀ ਕਹੀ।
ਇਹ ਸ਼ਿਮਲੇ ਵਾਲੇ ਬਾਬੇ ਚਿਮਟੇ ਵਾਲੇ ਇਹ ਹੈਗੇ ਨਵੇਂ ਲਾਂਚ ਕੀਤੇ।
ਉਹ ਕਿਹੜੇ ਸ਼ਿਮਲੇ ਵਾਲੇ ਬਾਬੇ ਆ? ਤੈਂ ਕੀਤਾ?
ਯੈਸ, ਸੁੱਖ ਸੁੱਖੀ ਆ
ਚੱਲ ਮਾਸੀ, ਸ਼ਾਬਾਸ਼ ਏ, ਬੱਲੇ।
ਮਾਸੀ, ਲਾ ਜਕਾਰਾ ਬਾਬਿਆਂ ਦਾ।
ਮਾਸੀ ਇੰਨਾ ਇਹ ਹੋਰ ਵੀ ਚੜਨਾ ਆ ਤਾਂ।
ਬਹੁਤ ਹਲੇ ਤਾਂ ਉਹ ਪਈ ਆ ਉੱਪਰ ਨੂੰ, ਉਹ ਚੜਨੀ ਹਲੇ ਬਾਤ।
ਮੈਨੂੰ ਆਉਂਦੀ ਬਾਹਰ ਉੱਪਰ ਹੁਣ ਤਾਂ
ਹਾਲੇ ਮਾਸੀ 200 ਪੌੜੀ ਚੜ੍ਹਨੀ ਤੂੰ।
ਹੇ ਮਾਸੀ, 200 ਪੌੜੀ ਚੜਨੀ ਆ।
ਮਾਸੀ ਗੱਡੀ ਨਹੀਂ ਕਿਤੇ ਨਹੀਂ ਇੱਥੇ ਅਮਰੀਕਾ ਕੈਨੇਡਾ ਇੰਗਲੈਂਡ ਦਾ ਹੱਥ ਪਿਆ, ਗੱਡੀ ਕਰਾ ਦੇ ਕਹਿੰਦੀ ਆਉਂਦੀ ਹੋਈ। ਚੱਲ ਚੱਲ ਸ਼ਾਬਾਸ਼, ਤੇਰੇ ਨਾਲ ਤੇਰਾ ਵੀ ਐਂਗਲ ਆ ਹਨਾ। ਗੱਡੀ ਜਿਹਦਾ ਬਹਿ ਗਈ ਚਾਅ ਨਾਲ ਸ਼ਿਮਲੇ ਚੱਲੇ ਆ, ਹੁਣ ਪਤਾ ਲੱਗਦਾ ਕੁਫਰੀ ਕੁਫਰੀ ਮਾਸੀ ਕੁਫਰੀ ਆਇਆ। ਇਹ
ਹੁਣ ਕਿੱਥੇ ਜਾਣਾ?
ਮਾਸੀ ਪੌੜੀਆਂ ਚੜ ਲੂੰਗੇ?
ਚੜ ਜਾਣਾ, ਚੜ ਜਾਣਾ, ਚੜ ਜਾਣਾ, ਜਾਣਾ ਕਿੱਧਰ ਨੂੰ ਪਤਾ ਲੱਗੇ।
ਉੱਤੇ ਹੀ ਜਾਣਾ ਮਨੀ ਭਾਜੀ?
ਲੌਂਗ ਵੁੱਡ ਕਿੱਧਰ ਨੂੰ ਜਾਣਾ
ਹੁਣ ਫੇਰ ਉਤਰਨਾ ਨਾ ਪਵੇ।
ਇੱਥੇ ਹੀ ਜਾਣਾ, ਉੱਤੇ ਹੀ।
ਉਤਰਨਾ ਵੀ ਆ।
ਹੋਰ ਤੂੰ?
ਹਾਂ, ਫੇਰ ਕਹੋ ਇਹ ਨੀ ਗਾ।
ਹਾਂ ਨਹੀਂ
ਇਹੀ ਨਹੀਂ ਗੀਆਂ ਯਾਰ, ਤੁਸੀਂ ਕੀ ਕਰੀ ਜਾਂਦੇ ਹੋ?
ਇਹੀ ਆ।
ਉਹ ਜਾਣਾ, ਉਹ ਦੇਖੋ ਉੱਪਰ
ਇੱਧਰ ਦੀ ਜਾਣਾ,
ਜਾਂ ਇੱਧਰ ਹੀ ਹੋਣਾ।
ਉਹ ਤੂੰ ਕਿੱਧਰ ਕੀ ਜਾਣਾ?
ਆਹ ਦੇਖ, ਆਹ ਪੌੜੀਆਂ ਜਾਂਦੀਆਂ।
ਉਹ ਨੇੜੇ ਆ। ਆਹੋ ਪੌੜੀਆਂ ਚਲੋ, ਉਹ ਨੇੜੇ ਹੀ ਆ ਮਾਸੀ, ਆ ਜਾ, ਐਵੇਂ ਡਰਾਉਂਦੇ ਆ ਨਿਆਣੇ।
ਉਹ ਆਉਂਦੇ ਹੋਏ ਗੱਡੀ ਕਰਦੀ
ਉਹ ਅੱਗੇ ਕਹਿੰਦਾ ਬਹੁਤ ਇੰਗਲੈਂਡ ਨਾਲ, ਕਹਿੰਦਾ ਮੇਰੀ ਪਿੱਠ ਲੱਗਦੀ ਆ।
ਹੋ ਜਾਣੀ ਮਨੀ ਆਉਂਦੇ ਹੋਏ।
ਆ ਜਾ ਆ ਜਾ,
ਉਹ ਕੀ ਆ, ਫੜ ਓਏ।
ਚੱਲਦੀ ਮਾਸੀ।
ਜੈ ਸ਼ਿਮਲੇ ਵਾਲੇ ਬੱਬੇ ਦੀ।
ਜੈ ਸ਼ਿਮਲੇ ਵਾਲੇ ਬਾਬਿਆਂ ਦੀ। ਕਿਤੇ ਤੂੰ ਲੰਮੀ ਪੈ ਕੇ ਨਹੀਂ ਸੁੱਖ ਲਿਆ ਉੱਪਰ ਧੌਰ ਮਾਲ ਰੋਡ ਤੇ ਮੱਥਾ ਟੇਕਣਾ ਤੇ
Let's go, let's go.
ਇਹਨੇ ਕਾਹਨੂੰ ਸੁੱਖਣਾ ਸੀ?
ਬਸ ਹੋਏ ਗੋਡੇ ਗਿੱਟੇ ਤੇ ਸਹੀ ਹੋ ਜਾਂਦੇ।
ਮਾਸੀ ਬਸ ਥੋੜੀਆਂ ਜਿਹੀਆਂ ਹੋਰ ਆ।
ਨਾ ਮੈਂ ਤੇ ਲਾਸਟ ਆ।
ਇਹ ਕਹਿੰਦੀ ਜਿੱਦਣ ਮੇਰਾ ਕਾਲ ਪੱਕਾ ਹੋ ਗਿਆ ਮੈਂ ਤਾਂ ਗੱਡੀ ਲੈ ਕੇ ਆਉਣੀ ਸ਼ਿਮਲੇ ਵਾਲਿਆਂ ਦੇ ਬਾਬਿਆਂ ਤੇ। ਵਧੀਆ ਵਧੀਆ ਭਾਈ, ਤੁਸੀਂ ਦੱਸੋ ਕਾਇਮ ਹੋ? ਸਹੀ ਜਾਂਦੇ ਨਜ਼ਾਰੇ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਹ ਡੌਗੀ ਆ, ਧਿਆਨ ਨਾਲ। ਇਹ ਤੋਂ ਸਿੱਧਾ ਹੀ।
ਚੱਲ ਚੱਲ, ਹਾਂ ਹਾਂ, ਇੱਥੇ ਤਾਂ ਮਾਸੀ ਬਾ ਪੌੜੀਆਂ ਚੜ੍ਹ ਚੱਲੇ ਆ ਪਹੁੰਚ।
ਹਾਂ, ਹੋ ਪੌੜੀਆਂ।
ਧਿਆਨ ਨਾਲ, ਕੁੱਤੇ ਦੀ ਪੂਛ ਪਾਸ ਨਾ ਪੈ।
ਓ ਮਾਂ ਰੀੜ ਕੇ ਆ, ਚੱਲ ਚੱਲ ਚੱਲ।
ਮਾਸੀ ਇਹ ਬਹੁਤ ਆ ਪੌੜੀਆਂ ਅੱਗੇ।
ਤੇਰੀਆਂ ਉੱਥੇ ਫੋਟੋਆਂ ਖਿੱਚਣੀਆਂ ਹੀ ਲਿਜਾ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਚੱਲਦਾ ਸੀ ਭਾਈ ਮਾਲ ਰੋਡ ਨੂੰ ਆਹੀ ਰਸਤਾ ਬਸ ਤੇ ਮਾਸੀ ਹੁਣ ਸੋਚੀ ਪੈ ਗਈ।
ਰਾਣਾ ਪੌੜੀ ਫੇਰ ਰਾਣਾ।
ਰਾਣੋ ਤੇ ਰਨਾਣੋ ਹੁਣ ਕੀ ਕਰੇ, ਉਦੋਂ ਤੂੰ ਬਹਿ ਤਾਂ ਗਈ।
ਫੋਨ ਨਹੀਂ ਤੇਰਾ।
ਚੱਲ ਆ ਜਾ, ਦੇ ਸ਼ਿਮਲਾ ਦੇਖਣਾ ਹੁਣ ਦਿਖਾਣਾ ਤੈਨੂੰ ਸ਼ਿਮਲਾ।
ਤੂੰ ਹੀ ਕਹਿੰਦੀ ਸ਼ਿਮਲਾ ਦੇਖਣਾ, ਦੇਖ ਹੁਣ ਦੇਖ ਸ਼ਿਮਲਾ।
ਆਇਆ ਆਇਆ ਆਇਆ, ਬੋਕਰ ਲੈ ਲਵਾਂ ਅੰਕਲ ਤੋਂ। ਚੱਲ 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 ਚੱਲ, ਜਕਾਰੇ ਲਾਉਂਦੀ ਜਾ ਸ਼ਿਮਲੇ ਵਾਲੇ ਬਾਬਿਆਂ ਦੇ। ਲੰਮੀ ਪੈ ਕੇ ਨਹੀਂ ਕਿਤੇ ਸੌਖ ਲਿਆ ਇਹ ਪੌੜੀਆਂ ਤੋਂ।
ਹਾਏ ਹਾਏ ਵੇ।
ਕਹਿੰਦੀ ਕਮਲ ਸਾਹ ਨੂੰ ਆਕਸੀਜਨ ਵਾਲਾ ਕੂਪਾ ਨਾ ਲਵਾ ਦੇਵਾਂ।
ਸਾਹ ਦਵਾ ਦੇ ਇੱਥੇ ਤੈਨੂੰ।
ਆ ਜਾ ਆ ਜਾ, ਸਾਰੀ ਜ਼ਿੰਦਗੀ ਤੁਹਾਡੇ ਸਫਲ ਹੋ ਗਈ।
ਇੱਥੇ ਸਾਹ ਦਵਾ ਲੈ।
ਉਹ ਆ ਗਏ ਆ ਦੇ।
ਮਾਸੀ ਬਹਿ ਲੈ, ਸਾਹ ਲੈ ਲੈ ਇੱਥੇ।
ਨਹੀਂ ਨਹੀਂ ਮਾਸੀ, ਆ ਗਏ ਆ ਦੇ, ਬਸ ਆ ਦੇ ਮਾਰ ਰੋਡ। ਚੱਲ ਆ ਜਾ।
अब वापस आके जाएंगे, जानते क्या करेंगे, उधर मुंह करके पलट के सो जाएंगे।
ਆ ਲੈ, ਮਾਰ ਰੋਡ ਆ ਗਿਆ।
रात को झेलना किसको पड़ेगा? पूरा नीचे जाके वापस
ਆ ਜਾ ਆ ਜਾ।
ਸ਼ਾਬਾਸ਼ ਏ, ਸ਼ਾਬਾਸ਼ ਏ ਮਾਸੀ, ਚੱਲ।
ਚੱਲ ਮਾਸੀ ਆ ਜਾ।
ਬਸ ਮਾਸੀ, ਤਿੰਨ ਰਹਿ ਗਈ ਆ, ਦੋ।
ਦੋ ਐਂਗਲ ਐਂਗਲ ਜਿਹਾ ਹੋਰ। ਮਾਸੀ ਚੱਲ ਬਈ, ਏ ਚੱਲ।
ਹਲੇ ਚੜਾਈ ਬਹੁਤ ਰੌਲਾ ਪਾਈ, ਸ਼ਿਮਲੇ ਆਉਣਾ, ਸ਼ਿਮਲੇ ਆਉਣਾ।
ਕੋਈ ਨਹੀਂ, ਬਸ ਆ ਗਏ ਆ ਗਏ ਆ ਗਏ। ਲੈ ਆ ਲੈ, ਖੂਬਸੂਰਤ ਬਾਤ ਉਹ ਇੱਧਰ ਆ ਜਾ।
ਚੱਲ ਬਈ।
ਮਾਸੀ ਸਾਹ ਤੈਨੂੰ ਚੜਿਆ ਕਿ ਮੈਨੂੰ ਚੜਿਆ?
ਨਹੀਂ ਥੱਕ ਗਿਆ ਨਹੀਂ
ਮੈਨੂੰ
ਹਾਏ, ਸੰਤਰ ਸੁੰਤਰਾ ਦੇ ਮੈਂ
ਮੈਂ ਨੀ ਲੈਣਾ ਸੰਤ।
ਮਾਸੀ?
ਖੱਟੇ ਖੱਟੇ ਕਿਹੜੇ ਘਰ
ਫਰੂਟ ਖਾਣਾ ਕੋਈ?
ਮੈਂ ਨਹੀਂ ਖਾਣਾ।
ਨਹੀਂ ਰਹਿਣ
ਦੇਖ ਲਓ।
ਨਹੀਂ, ਮੈਂ ਨਹੀਂ ਖਾਣਾ।
ਦੇ। ਚੱਲ ਤੈਨੂੰ ਕਹਿੰਦੇ ਪਾਣੀ ਇੱਥੇ ਪਾਣੀ ਦੇ ਛੱਟੇ
ਹਾਂ।
ਆਵੇ ਗਏ, ਪਾਣੀ ਲੈਣੇ ਗਏ।
ਮਾਰ, ਮਾਸੀ ਬੇਹੋਸ਼ ਹੋ ਜਾਣੀ। ਤੈਨੂੰ ਕਹਿੰਦੇ ਕਿਹਾ ਸੀ ਕੁਫਰੀ ਜਾਣ ਨੂੰ ਹੈਂ ਕੀ?
ਹਾਏ
ਹਾਂ
ਮਾਸੀ, ਬਹੁਤ ਤਾਂ ਆ ਹਲੇ।
ਹੈਂ?
ਓ ਯਾਰ ਆ ਜਾ, ਤੂੰ ਲੀਚੀਆਂ ਨਹੀਂ ਦੇਖੀਆਂ, ਹਲਕੇ ਵਾਂਗੂ ਬਹਿ ਜਾਂਦੇ ਆ। ਚਲੋ ਇੱਧਰ ਯਾਰ ਪੁੱਛਣ ਦੀ ਗੱਲ, ਇੱਥੇ ਹਰਾਮ
ਰਾਮ ਦਿਆ ਸੀ ਪੁੱਛ ਵੀ ਨਹੀਂ ਸਕਦੇ।
ਹਾਂ,
ਜ਼ਿਆਦਾ ਨਹੀਂ ਚੱਲਦਾ ਹੈਗਾ। ਸ਼ਿਮਲਾ ਇਹ ਉਹਦੇ ਮੈਨੂੰ ਨਾ ਗਾਲਾਂ ਪਵਾ ਦੇ।
ਨੋ ਵਰਡ। ਮੈਂ ਮਾਸੀ ਸਾਹ ਤਾਂ ਨਹੀਂ ਚੜਿਆ ਹੈ?
ਸਵੇਰ ਨੂੰ ਫੇਰ ਆਉਣਾ, ਪਾਈਆ ਤੇਰਾ ਭਾਰ ਘਟਾਉਣਾ।
ਹਾਂ, ਮੈਂ ਤਾਂ ਕਦੇ ਵੀ ਨਾ ਆਵਾਂ।
ਔਰ ਮਾਸੀ ਆ ਗਏ, ਕਿਉਂ ਨਹੀਂ ਆਉਣਾ?
ਹੈ
ਮੈਂ ਤਾਂ ਕਦੇ ਵੀ ਨਾ ਆਵਾਂ ਇੱਥੇ।
ਨਹੀਂ।
ਹਾਂ, ਕਮਲ ਦੀ ਸੁੱਖ ਨਹੀਂ ਸੁੱਕੀ ਪੱਕੇ ਹੋਣ ਦੀ। ਉਹ ਉੱਪਰ ਜਾ ਕੇ ਪੂਰੀ ਕਰਨੀ ਆ। ਓ ਬਾਬਿਆਂ ਦੀ
ਉਹਦੇ ਮਾਸੀ ਆ, ਉੱਥੇ ਜਾਣਾ ਆ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ
ਫੇ ਹੁਣ ਮੁੜਨਾ, ਪਿੱਛੇ ਮੁੜਨਾ ਹੁਣ ਮਾਸੀ।
ਨਹੀਂ ਮੋੜ ਨਹੀਂ ਸਕਦੇ, ਸੁੱਖ ਵੀ ਪੂਰੀ ਕਰਨੀ ਆ।
ਨਹੀਂ, ਹੁਣ ਭੁੱਲ ਗਿਆ ਉਹਦੇ ਮਾਸੀ ਨੂੰ ਉਵੇਂ ਉਵੇਂ ਮਾਸੀ ਦਾ ਬੀਪੀ ਵਧੀ ਜਾਂਦਾ।
ਆਜਾ ਆਜਾ। ਹਾਂ, ਮੈਂ ਘੋੜਾ ਲੈ ਲਵਾਂ ਤੈਨੂੰ ਬਾਈ, ਘੋੜਾ ਲੈ ਲਵਾਂ?
ਨਹੀਂ, ਮੈਂ ਨਹੀਂ ਘੋੜੇ ਤੇ ਚੜ੍ਹਨਾ।
ਘੋੜੇ ਤੇ
ਮਾਸੀ ਘੋੜਾ ਆ ਗਿਆ ਤੇ ਘੋੜੇ ਤੇ ਝੂਟਾ।
ਉਹ ਝੂਟਾ ਨਹੀਂ, ਤੈਨੂੰ ਉੱਪਰ ਲਾ ਦਿੰਦਾ ਆ।
ਸੱਚੀ ਲਾ ਦੇਣੇ ਨੇ।
ਨਹੀਂ, ਮੈਂ ਡਿੱਗਣਾ ਆ।
ਨਹੀਂ ਭਰਾਵਾ।
ਉਹ ਸਾਲਾ ਲੱਤ ਲੁੱਤ ਨਾ ਮਾਰੇ। ਚਲੋ ਚਲੋ, ਦੇਖਿਓ ਭਰਾਵਾ।
ਕੀ ਬੈਬਤਾ ਪਈ ਸੀ ਘਰੇ, ਮੋਹਨ ਦੀਆਂ ਲੱਤਾਂ ਮਲਦੀ ਸੀ, ਚੰਗੀ ਭਲੀ ਸੀ।
ਮਾਸੀ ਚੱਲ, ਕੀ ਹੋਇਆ?
ਚੱਲ ਚੱਲ ਆ ਵੇ, ਜਕਾਰੇ ਲਾਉਂਦੀ ਜਾ ਸ਼ਿਮਲੇ ਵਾਲੇ ਬਾਬਿਆਂ ਦੇ, ਤੈਨੂੰ ਆਪੇ ਪੰਚ।
ਚੱਲ
ਕਿ ਬਾਬੇ ਬਾਲਕ ਨਾਥ ਦੀ ਚੜ੍ਹਾਈ ਆ ਜਿਹੜੀ ਮੈਂ ਚਕਾਰੇ ਲਾਵਾਂ।
ਓਏ ਸ਼ਿਮਲੇ ਵਾਲੇ ਬਾਬਿਆਂ ਦੇ, ਇਹ ਸ਼ਿਮਲੇ ਵਾਲੇ ਬਾਬਿਆਂ ਦੇ ਆਏ ਆ।
ਚੱਲ ਚੱਲ।
ਚੱਲ ਚੱਲ ਚੱਲ, ਸ਼ਾਬਾਸ਼। ਹੁਣ ਪਹੁੰਚਿਆ ਹੀ ਲੈ, ਆ ਗਿਆ ਮਾਲਪੁਰ ਨੇੜੇ। ਮਾਲਪੁਰ ਕਹਤਾ ਮਾਲ ਰੋਡ।
ਬੋਲ
ਚੱਲ ਚੱਲ ਮਾਸੀ,
ਇਹ ਤਾਂ ਨਹੀਂ ਚੜੀ।
100-100 ਦਾ ਲੈ ਲਈਏ।
ਲੈ ਵੇ ਮਾਸੀ, ਤੈਨੂੰ ਲੈ ਆਏ ਆ ਜੰਨਤ ਚ।
ਹਾਂ ਹਾਂ,
ਆ ਇੱਥੇ ਤੂੰ ਫੋਟੋਆਂ ਕਰਾ, ਜੋ ਮਰਜੀ ਵੀਡੀਓ ਸ਼ੂਟ ਕਰ।
ਅੱਛਾ ਅੱਛਾ
ਇਹ ਨਜ਼ਾਰਾ ਆ, ਖੂਬਸੂਰਤੀ ਹੈ ਸ਼ਿਮਲੇ ਦੀ, ਜੰਨਤ ਵਾਦੀਆਂ।
ਅੱਛਾ ਅੱਛਾ,
ਹਾਂ, ਹਸੀਨ ਵਾਦੀਆਂ ਇਹ ਇੱਥੇ ਆ।
ਠੀਕ ਹੈ, ਅੱਛਾ
ਠੀਕ ਆ, ਜੋ ਮਰਜੀ ਕਰ, ਪਰ ਮੈਨੂੰ ਪਤਾ ਤੇਰੇ ਦਿਲ ਦਾ ਧੜਕਣ ਕੀ ਕਹਿ ਰਹੀ ਹੈ, ਕਿਉਂਕਿ ਮਾਸੜਿਆਂ ਨਹੀਂ, ਲਵਿੰਗ ਪੁਆਇੰਟ ਆ ਇਹ।
ਅੱਛਾ। ਮੈਂ ਤਾਂ ਮਾਸੜ ਵਿਚਾਰੇ ਤੇ ਇੱਥੇ ਤੁਰ ਹੋਣਾ ਸੀ।
ਉਹ ਇੱਥੇ ਦੋ ਜਣੇ ਹੱਥਾਂ 'ਚ ਹੱਥ ਪਾ ਕੇ ਘੁੰਮਦੇ ਤੁਸੀਂ।
ਲੈ ਤੁਰ
ਕਪਲਸ ਕਹਿਣਾ ਸੀ।
ਟਰੂ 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 ਲਵ ਇੱਥੇ ਚੱਲਦਾ ਪੂਰਾ ਐਨ ਮਾਹੌਲ ਮਾਹੌਲ ਪੂਰਾ।
ਹੁੰਦਾ ਨੀ ਮਾਸੜ ਤੇ ਵਿਚਾਰੇ ਤੇ। ਤੂੰ ਸਾਨੂੰ ਲੱਭ ਰਹਿਣ ਦੇ।
ਮੌਸਕ ਆਉਂਦਾ ਮਾਸੀ, ਮੌਸਕ।
ਆ ਦੇ ਮਾਸੀ, ਇੱਧਰ ਆ, ਇੱਥੇ
ਕਿੱਧਰ
ਆ ਦੇ, ਆ ਦੇ ਮਾਸੀ, ਇੱਧਰ ਇੱਧਰ।
ਆ ਨਾ ਕਰਿਓ, ਪਾਉਣਾ ਪਾਉਣਾ ਆਉਂਦੀਆਂ ਉਹਦੇ ਸਿਰ ਸੋਨੇ ਦੇ।
ਹੈ?
ਆਹੋ,
ਸਰਪੰਚ ਦੇ
ਸੋਨੇ ਸੱਚੀ ਹੈ?
ਸੋਨਾ ਭਾਜੀ ਰਹਿ ਗਿਆ ਵੀ, ਹੋਰ ਕਿਤੇ ਕੰਮ ਇੱਥੇ ਹੋਰ ਹੀ ਹੋ ਜਾਵੇ।
ਸੋਨਾ ਪਿੱਛੇ ਰਹਿ ਗਿਆ।
ਆ ਜੰਨਤ ਆ ਬਾਈ।
ਸਿਖਾਇਆ ਆ ਇੱਥੇ ਐਨ ਜੰਨਤ ਆ ਪੂਰਾ।
ਕਿਵੇਂ ਲੱਗਾ ਇੱਥੇ ਆ ਕੇ?
ਉਹ ਬਾਬੇ ਆ, ਬਹਿ ਜਾਓ
ਅੱਛਾ,
ਸਿਟ
ਇੱਥੇ, ਬੈਠੋ।
ਹਮ ਨੇ ਮੋਰੇ ਅਸੀਂ
ਆਓ ਮਾਸੀ, ਨਾ ਤੁਹਾਡੇ ਮਾਲ।
ਲੈ ਕੇ ਮਾਸੀ ਕਿ ਉਹਦਾ ਕੋਈ ਗੱਡਾ ਖੜਿਆ ਹੈਗਾ।
ਤੈਨੂੰ ਕੌਣ ਕਹਿੰਦਾ ਸ਼ਿਮਲੇ ਆਉਣ ਨੂੰ? ਤੂੰ ਕੀ ਭਲੀ ਮਾਨਸੀਏ, ਤੇ ਪਤਾ ਕੁੱਤੇ ਦੀਆਂ ਛਾਂ ਆ ਵੀ ਪੂਰੀਆਂ।
ਆ ਵੀ ਘੱਟ ਕੀ ਏਦਾਂ
ਘੱਟ ਘੱਟ ਦਾਦੀ ਨਾ ਮਾਸੀ ਐ, ਮਾਸੀ ਐ, ਨਾਨੀ ਨਹੀਂ, ਮਾਸੀ ਵੀ।
ਮਾਸੀ ਆ, ਨਾਨੀ ਵੀ ਮਾਸੀ ਆ।
ਹਾਂ,
ਪੈਸੇ ਦੇਣ ਦੀ ਵਾਰ ਨੂੰ ਚਾਰ ਕੋਸ ਪਿੱਛੇ ਦੌੜ ਜਾਂਦੀ।
ਤੈਨੂੰ ਆਰਾਮ ਨਹੀਂ ਆਉਂਦਾ?
ਹੁਣ ਤਸਵੀਰ ਨੂੰ ਵੀ ਲਿਆਉਣੀ ਤਾਂ ਆ, ਫੇਰ ਮੈਂ ਮੰਨ ਲੀਆਂ ਨਹੀਂ।
ਮੈਂ ਸਵੇਰ ਨੂੰ ਨਹੀਂ ਆਉਣਾ। ਅੱਛਾ ਕੁ
ਆਉਂਦਾ
ਏਦਾਂ
ਠੀਕ ਹੈ, ਉਹ ਦੇ ਲੈ ਚਰਚ ਆ, ਉਹ ਚ ਬਾਬੇ ਆ, ਹੋਰ ਉਹ ਚ ਕੀ ਆ?
ਬਾਬਿਆਂ ਨੂੰ ਰਹਿਣ ਮੈਨੂੰ ਪਤਾ ਸੱਚੀ।
ਨਹੀਂ ਬਾਬੇ ਉਹ ਉਹਨਾਂ ਦੇ ਆ ਜਿਹੜੇ
ਬਾਬੇ ਆ ਦੂਜਾ ਉਹ ਆਪਣੇ ਕ੍ਰਿਸਚਨ ਬਾਬੇ ਆ,
ਆਪਣੇ ਜਿਹੜੇ ਕ੍ਰਿਸ਼ ਵਾਲੇ ਆ।
ਕ੍ਰਿਸਚਨ ਕ੍ਰਿਸਚਨ
ਕ੍ਰਿਸਚਨ ਵਾਲੇ ਬਾਬੇ ਆ। ਬਾਬੇ ਸਾਰੇ ਇੱਕ ਹੀ ਆ, ਚਾਹੇ ਜਿਹੜੇ ਮਰਜ਼ੀ ਹੁਣ ਬਾਬੇ ਬਾਬੇ ਆ।
ਆਹੋ ਇੱਕੋ ਹੀ।
ਠੀਕ ਹੈ, ਹੁਣ ਜ਼ਿਆਦੇ ਮੈਂ ਨਾ ਚੰਮ
ਹੈ
ਨਹੀਂ, ਆਰਾਮ ਆ ਗਿਆ।
ਉਹ ਕਿੱਥੇ ਗਏ?
ਆਹਾ, ਆ ਤੇਰਾ ਭਲਾ ਹੋਵੇ ਵੇ ਮੇਰੇ ਪੁੱਤ, ਤੈਨੂੰ ਜ਼ਿਆਦੇ ਦੇ ਦੇ ਮਾਤਾ ਰਾਣੀ।
ਬਾ। ਠੀਕ ਹੈ, ਓਕੇ।
ਪਿਆਰ ਦੇ ਦੇ ਮਾਸੀ ਨੂੰ ਦੂਜਾ।
ਪਿਆਰ ਦੇ।
ਫੜ ਕੇ
ਮਾਸੀ ਕੀ ਲੈਣ ਲੱਗੇ?
ਉਹ ਆ ਤਾਂ ਫਟਕੜੀ, ਮੈਂ ਕੀ ਕਰਨੀ ਆ? ਹਾਏ, ਆ ਤਾਂ ਫਟਕੜੀ ਆ, ਚੱਲ ਤੁਰੋ ਚੱਲੀਏ।
ਲੈਣੀ ਆ ਗਾਬ, ਉਹਨਾਂ ਨੂੰ ਲੈ ਲੈਂਦੇ, ਬਾਅਦ ਚ ਲੈਣੇ ਆਪਾਂ ਵੀ। ਹਲਦੀ ਉੱਥੇ ਉਹਨਾਂ ਦੇ ਬਿੰਦੂ ਦੇ ਬਹੁਤ ਮਿਲਦੀ ਹੈ। ਇਹ ਫਟਕੜੀ ਵੀ ਹੈ ਦਹੀਂ
ਆ ਕੀ ਹੈ?
ਕਾਲਾ ਲੂਣ ਆ।
ਆਹ ਕੀ ਆ ਬੁੱਢੀਆਂ।
ਬੰਦ ਕਰ ਦੋ।
ਮੈਂ ਆਪੇ ਦੇ ਦੇਣੇ ਆ।
ਆਪਣੇ ਆਪਣੇ ਦਵੋ, ਨਜ਼ਰ ਨੁਜ਼ਰ ਤਾਂ ਹੁੰਦੇ ਆ।
4 ਰੁਪਏ ਦੇਣਾ ਕੋਈ।
ਲੈ ਲਿਆ।
ਆ ਕਿੰਨੇ ਦਾ ਆ?
200 ਦਾ ਜੀ।
ਮੈਂ ਗੋਪੀ ਦੇ ਦੇ, ਰਹਿਣ ਦੇ
ਨਹੀਂ, ਮੈਂ ਦੇ ਦੇਣੇ ਆ।
ਕੀ ਆ, ਚਾਰ ਵਾ ਇਹ?
ਸਾਡੇ ਵੀ ਭੈਣ ਨੇ ਦੇਣੇ ਆ।
ਚਾਰ ਵਾ।
ਹੋਰ ਦੂਆ ਕਿੱਥੇ ਆ?
ਤਾਂ ਤੇ
ਖਾਣ ਨੂੰ ਲੈਣਾ ਖਾਣ ਵਾਲਾ ਪੀਸੇ ਆਇਆ ਹੈਗਾ ਕੋਈ?
ਕਾਲਾ ਹੀ ਪਾਉਣਾ ਜੀ ਆਪਣੇ? ਹੈਗਾ ਜੀ।
ਕਿਹੜਾ ਆ?
ਪਾ ਦੇ ਬਾਈ ਮਾ ਚਾਟ ਮਸਾਲਾ 5 ਰੁਪਏ ਮੂਲੀ ਵਾਲੇ ਦਾ।
ਲਾਲ ਚਾਟ ਮਸਾਲਾ ਵੀ ਹੈਗਾ ਜੀ।
ਉਹ ਤਾਂ ਲੈ ਹੀ ਲਈਦਾ ਉਹ ਤਾਂ। ਹਾਂ, ਰੱਖ ਲੈ, ਇੱਥੇ ਰੱਖ ਲਾ।
ਇਹ ਲੜਨਾ
ਹਾਂ ਹਾਂ ਆ, ਮੈਂ ਕੋਈ ਨਾ, ਮੈਂ ਆਪੇ ਦੇ ਦੇਣੇ ਆ।
ਗੋਪੀ ਦੇ ਦੇ ਪੈਸੇ।
ਯਾ ਗੋਪੀ ਦੇ ਦੇ, ਗੋਪੀ ਲੈ ਜਾਓ। ਕਿੰਨੇ ਹੋ ਗਏ ਭਾਈ?
ਕੀ ਹੋ ਗਈ ਜੀ ਆਪਣੇ 540, 540 ਤੇ 250, 790।
ਆ ਕਿੰਨੇ ਦਾ ਪੈਕਟ? ਪੈਕਟ ਕਿੰਨੇ ਦਾ ਆ?
ਹਾਂਜੀ, 50 ਰੁਪਏ ਦਾ ਮਾਤਾ।
ਕਿੰਨ ਆ
250 ਇਹ ਹੋ ਗਿਆ
ਹਾਂਜੀ,
250
ਭੈਣ ਦਾ।
540,
ਤੂੰ 250 ਦੇ ਆਪਣਾ।
ਹਾਏ, ਰਹਿਣ ਦੇ ਗੋਪੀ,
ਮੈਂ ਦੇ ਦੇਣਾ।
ਉਹ ਏਦਾਂ ਚੱਲਣਾ ਹੀ ਨਹੀਂ ਪਏ ਘਰ 'ਚ ਆ।
ਚੱਲਣਾ ਨਹੀਂ ਤਾਂ
ਨਾ ਪੁੱਛ ਲੈ ਭਾਈ ਨੂੰ,
ਕੋਈ ਚੱਲਣਾ ਨੀ। ਕੋਈ ਲੈ ਕੇ ਦੇ ਕੇ ਨਹੀਂ ਚੱਲਦਾ ਹੁੰਦਾ।
ਨਹੀਂ ਚੱਲਦਾ।
ਆਪਾਂ ਦੂਏ ਆਏ ਭਾਣਜੇ ਆ।
ਨਹੀਂ, ਇਹ ਤਾਂ ਲੈਫਟ ਦਿੱਤੀ ਇੱਥੋਂ ਆਈ ਆ।
ਰਹਿਣ ਦੇ ਭੈਣ।
ਆਹ ਜੈਪ ਖੋਲ ਕੇ ਉਹਦੇ ਵਿੱਚ ਜਿਹੜੇ 5-500 ਦੇ ਆ ਉਹ ਤਾਂ ਕੱਢ।
ਉਹ ਤੂੰ ਆ ਤਾਂ ਰੱਖ।
250 ਦੇਣਾ ਆ,
ਆਪਾਂ ਕਿਹੜਾ ਇਹਨਾਂ ਤੋਂ 150 ਕਦੀ ਪਿਆਰ ਲਈਦਾ? ਇੱਕ ਹੱਥ ਲਈਦਾ, ਦੂਏ ਹੱਥ ਮੋੜ ਦਈਦਾ, ਸਿੱਧੀ ਗੱਲ ਆ।
ਹਾਂ,
50 ਰੁਪਏ ਮੋ।
ਕਿੰਨੇ ਬਣੇ ਸਾਰੇ?
ਟੁੱਟ ਗਈ ਪੈਂਟ।
ਸਾਰੇ
10 ਘੱਟ 800,
10 ਘੱਟ 800।
ਉਹ ਜਿਹੜੀ ਮਸਤਾਨੀ ਮਿੱਟੀ ਆ, ਉਹ ਕੀ ਆ ਜਾਣੀ ਲਾਉਣ ਨੂੰ?
ਉਹ ਤੇਰੀ ਜਵਾਨੀ ਵੇਲੇ ਲਾਉਣ ਦਾ ਟਾਈਮ ਸੀ, ਹੁਣ ਨਹੀਂ ਹੈਗਾ। ਉਹ ਤੇਰੀ ਟਾਈਮ ਲੰਘ ਗਿਆ ਜਦੋਂ ਤੂੰ ਮੁਲਤਾਨੀਆਂ ਮਿੱਟੀਆਂ ਲਾਉਣੀਆਂ ਸੀ।
ਉਹ ਜਵਾਨੀ ਬੀਤ ਗਈ।
ਹੁਣ ਤਾਂ ਬਾਬਿਆਂ ਦਾ ਨਾਮ ਲੈ, ਮਾਲਾ ਲੈ, ਉਹ ਏਦਾਂ ਮਲ। ਕਿੰਨੇ ਹੋਏ ਭਾਈ?
790।
ਆ ਲੋ।